ਲੰਮੇ ਸਮੇਂ ਤੋਂ ਇਸ ਪਿੰਡ ਦੇ ਵਿੱਚ ਰਹਿ ਰਹੇ ਹੋਵੋਗੇ, ਤੁਹਾਨੂੰ ਕੱਲਿਆਂ ਨੂੰ ਇਹੋ ਜਿਹੀ ਕਿਹੜੀ ਦਿੱਕਤ ਮਹਿਸੂਸ ਹੋਈ ਕਿ ਤੁਸੀਂ ਇਕੱਠੇ ਕਰਕੇ ਭਈਏ ਬੱਸ ਚੜ੍ਹਾਤੇ?
ਜਾ ਰਿਹਾ ਚੜਾ ਦੇ ਜੱਗਿਆ, ਐ ਹੁੰਦੀ ਆ sarpanchi, ਕਹਿੰਦੇ ਜੁਰਅਤ ਨਾਲ ਹੁੰਦੀ ਆ sarpanchi, ਇਹੋ ਜਿਹਾ ਸਰਪੰਚ ਚਾਹੀਦਾ।
ਹੁਣ ਬਈਏ ਨੇ ਮੰਨ ਲਾ, ਜੇ ਮੰਨ ਲਾ ਤੁਹਾਡੇ ਘਰੇ ਮੰਨ ਲਾ ਭਈਆ ਰੱਖਿਆ ਹੋਇਆ, ਮੰਨ ਲਾ ਉਹਨੂੰ ਆਪਾਂ ਸੀਰੀ, ਮੰਨ ਲਾ ਕੋਈ ਪਿੰਡ ਦਾ ਬੰਦਾ ਸੀਰੀ ਹੋਊਗਾ ਨਾ, ਮੰਨ ਲਾ ਜੇ ਕੁੜੀ ਘਰੇ, ਮੰਨ ਲਾ ਕੱਲੀ ਕੁੜੀ ਘਰੇ ਹੈਗੀ, ਉਹਨੂੰ ਆਪਾਂ ਛੱਡ ਦਾਂਗੇ ਭਈਏ ਨੂੰ? ਜੇ ਭਈਏ ਇੱਥੋਂ ਜਾਣਗੇ ਤਾਂ ਮੰਨ ਲਾ ਜੇ ਫੈਕਟਰੀਆਂ ਨੇ ਸਾਡੇ, ਟਰਾਈਡੈਂਟ ਫੈਕਟਰੀ ਆ, ਆਹ ਤਪੇ ਸਾਡੇ ਪਿੰਡ ਸੈਲਰ ਹੈਗਾ, 100 ਬੰਦਾ ਕੰਮ ਕਰਦਾ ਉੱਥੇ, ਭਈਆ ਕੰਮ ਕਰਦਾ। ਮੈਂ ਉਹਨਾਂ ਨੂੰ ਕੀ ਕਹਾਂ, ਮੈਨੂੰ ਵੋਟ ਕਿਹੜੇ ਲੋਟ ਪਾਓ? ਮੈਂ ਤਾਂ ਬਈਆਂ ਦੇ ਪਹਿਲਾਂ ਵੀ ਖਿਲਾਫ ਸੀਗਾ, ਹੁਣ ਵੀ ਖਿਲਾਫ ਆਂਗਾ। ਤੇ ਬਾਕੀ ਨਸ਼ੇ ਬਾਰੇ ਤਾਂ ਤੁਹਾਨੂੰ ਪਤਾ ਹੀ ਆ, ਜਵਾਕ ਹੁਣ ਅੱਜ ਕੱਲ੍ਹ ਜਮਾਂ ਖਤਮ ਹੋ ਗਏ। ਮੈਨੂੰ ਐਸਐਸਪੀ ਤਹਾਂ ਤੱਕ ਦੇ ਰੈਂਕ ਦੇ ਮੰਨ ਲਾ ਅਫਸਰ ਆ ਜਿਹੜੇ, ਗੱਲ ਚੱਲ ਵੀ ਬੰਦਾ ਕੌਣ ਆ, ਇਹ ਕੌਣ ਫੜ ਰਿਹਾ ਹੈਗਾ।
ਅਫਸਰ।
ਮੈਂ ਸਰਪੰਚ ਆ, ਸਰਪੰਚ ਹੋਣ ਦੇ ਨਾਤੇ ਮੈਂ ਫੜ ਸਕਦਾ? ਮੇਰੇ ਪਿੰਡ ਦੇ ਜਵਾਕ ਨੇ ਖਰਾਬ ਹੋਈ ਜਾਂਦੇ ਨੇਗੇ।
ਤੁਸੀਂ ਮੋਟਰਸਾਈਕਲ ਰੋਕ ਕੇ ਨਸ਼ਾ ਫੜ ਰਹੇ ਹੋ, ਕੌਣ ਸੀ ਉਹ ਬੰਦਾ? ਤੁਹਾਨੂੰ ਕਿਵੇਂ ਜਾਣਕਾਰੀ ਮਿਲਦੀ ਹੈ ਵੀ ਇਹਦੇ ਕੋਲ ਚਿੱਟਾ?
ਭੈਣੇ ਹੋਰ 15 ਕੁ ਦਿਨ ਪਹਿਲਾਂ ਦੀ ਵੀਡੀਓ, ਉਹ 15 ਦਿਨ ਪਹਿਲਾਂ ਦੀ ਵੀਡੀਓ ਮੰਨ ਲਓ ਉਹ ਫੜਿਆਗਾ, ਮੈਂ ਉਹਦੇ ਮਗਰ ਸੀ 3 ਦਿਨਾਂ ਦਾ, ਮੈਂ ਇਹਨੂੰ ਫੜਾਂ ਫੜਾਂ ਫੜਾਂ, ਉਹ ਲੈ ਕੇ ਆਉਂਦਾ।
ਅੱਛਾ, ਉਹ ਤੁਹਾਡੇ ਪਿੰਡ ਦਾ ਹੀ ਸੀ ਬੰਦਾ?
ਹਾਂ, ਮੇਰੇ ਪਿੰਡ ਦਾ ਹੀ ਸੀ ਭੈਣੇ ਉਹ ਜਵਾਕ, ਪਿੰਡ ਦਾ ਹੀ ਸੀਗਾ। ਵੀਡੀਓ ਨਹੀਂ ਬਣਾਉਣਾ, ਸਮਾਨ ਕੱਢ ਦੇ, ਆਪ ਕੱਢ ਦੇ, ਆਪ ਕੱਢ ਦੇ, ਕੁਝ ਨਹੀਂ ਕਹਿੰਦਾ ਹੈਗਾ। ਨਸ਼ੇ ਦੇ ਲੱਤ ਦੇ ਵਿੱਚ ਗਹਿਣੇ ਕਰਦੇ ਆ ਜਿਹੜੇ, ਮੰਨ ਲਾ ਹੁਣ ਚਿੱਟਾ ਵੇਚਦੇ, ਉਹਦਾ ਕੋਠੀਆਂ ਪਈ ਬੈਠੇ ਨੇ। ਇਹਨਾਂ ਦੇ ਭਾਂਡੇ ਵੀ ਚੱਕਦੇ ਸਾਡੇ ਤਾਂ ਜਿੰਮ ਦਾ ਸਮਾਨ ਵੀ ਨਹੀਂ ਛੱਡਿਆ ਸੀ ਤੋਂ ਪਹਿਲਾਂ, ਜਿੰਮ ਦਾ ਸਮਾਨ ਵੀ ਚੱਕ ਕੇ ਲੈ ਗਏ ਸੀਗੇ। ਮੰਨ ਲਾ 5-4 ਕਿੱਲੇ ਵਾਹਣ ਉਹਨਾਂ ਕੁਛ ਤਾਂ ਖਾ ਗਏ। ਉਹ ਕਹਿੰਦੇ ਅਸੀਂ ਬਈ ਕਰੀਏ ਕੀ ਜੱਗੇ, ਅਸੀਂ ਕਰੀਏ ਕੀ ਸਰਪੰਚ ਸਾਹਿਬ? ਕਹਿੰਦੇ ਪੇਟੀ ਨੂੰ ਸੱਬਲ ਲਾ ਲੈਂਦੇ ਨੇਗੇ, ਪੇਟੀ ਨੂੰ ਸੱਬਲ ਲਾ ਲੈਂਦੇ ਨੇ। ਇੱਕ ਦਿਨ ਪਹਿਲਾਂ ਮੈਂ ਫੜ ਕੇ sarpanch ਹੋਣ ਦੇ ਨਾਂ ਤੇ ਪਹਿਲਾਂ ਇੱਕ ਫੜ ਕੇ ਲਿਆਇਆ ਸੀ ਬਰਨਾਲੇ, ਉਹ ਟਰਾਫੀਆਂ ਵੀ ਤੇ ਟਰਾਫੀਆਂ ਤੇ ਮੰਨ ਲਾ ਜਿਹੜੇ ਸਰਟੀਫਿਕੇਟ ਹੁੰਦੇ ਨੇਗੇ, ਗੋਲਡ ਮੈਡਲ ਹੁੰਦੇ ਨੇ ਵਾਲੀਬਾਲ ਦੇ, ਉਹ ਮੈਂ ਬਰਨਾਲੇ ਜਾ ਕੇ ਸੈਂਸੀਆਂ ਤੋਂ ਛੁਡਾ ਕੇ ਲੈ ਕੇ ਆਇਆ ਸੀਗਾ। ਉਹਦੀ ਮਾਂ ਨੂੰ ਲੈ ਕੇ ਕਹਿੰਦੀ 10,000 ਵਿੱਚ ਗਹਿਣੇ ਕਰਿਆ ਸਰਟੀਫਿਕੇਟ ਸਾਰੇ।
ਅੱਛਾ
ਹਾਂ, ਸਾਡੇ ਪਿੰਡ ਹੁਣ ਸਟਿੰਗ ਵੀ ਨਹੀਂ ਵਿਕਦੀ, ਪੁੱਛ ਲਓ ਸਾਡੇ ਪਿੰਡ ਜਾ ਕੇ।
ਅੱਛਾ, ਠੀਕ ਹੈ, ਮਤਲਬ ਇੰਨਾ ਦਬਦਬਾ ਰੱਖਿਆ ਹੋਇਆ।
ਹਾਂ, ਜਿਹੜੇ ਸਰਪੰਚ ਨੇ, ਮੈਂ ਸਰਪੰਚਾਂ ਨੂੰ ਜਾਗਰੂਕ ਕਰਦਾ, ਸਰਪੰਚ ਦੀ ਪਹੁੰਚ ਪਤਾ ਕਿੱਥੇ ਤੱਕ ਹੁੰਦੀ ਹੈਗੀ? ਸਰਪੰਚ ਦੀ ਪਹੁੰਚ ਐਸਐਸਪੀ ਤੱਕ ਹੁੰਦੀ ਹੈ। ਪਿੰਡ ਨੇ ਮੈਨੂੰ ਵੋਟਾਂ ਪਾ ਕੇ ਚੁਣਿਆਗਾ, ਵੋਟਾਂ ਪਾ ਕੇ ਜਿੱਤਿਆ, ਮੈਂ ਕੂੰ ਨਹੀਂ ਜਿੱਤਿਆ ਹੈਗਾ।
ਕਹਿ ਦਿੰਦੇ ਆ ਕਿ ਇੱਧਰਲੇ ਲੋਕ ਰੁਜ਼ਗਾਰ ਕਰਕੇ ਹੀ ਨਹੀਂ ਰਾਜੀ ਹੈਗੇ, ਕੰਮ ਕਰਕੇ ਨਹੀਂ ਰਾਜੀ ਹੈਗੇ, ਔਖਾ ਲੱਗਦਾ, ਹੱਡ ਹਰਾਮ ਵਾਲੇ ਹੋ ਗਏ ਲੋਕ।
ਹੱਡ ਹਰਾਮ ਭੈਣੇ ਆਪ ਹੀ ਹੋ ਗਏ ਨਾ ਆਪ, ਜਦੋਂ ਮੰਨ ਲਾ ਕੰਮ ਹੀ ਨਹੀਂ ਮਿਲਦਾ ਕੋਈ, ਜਵਾਕ ਨੇ ਨਿੱਕੇ ਨਿੱਕੇ ਨੇ, ਮੰਨ ਲਾ ਅੱਗੇ ਮੰਨ ਲਾ ਕਬੱਡੀ ਖੇਡਦੇ ਗਰਾਊਂਡਾਂ ਜਾਂਦੇ, ਹੁਣ ਅੱਜ ਕੱਲ੍ਹ ਕੌਣ ਜਾਂਦਾ ਗਰਾਊਂਡਾਂ 'ਚ? ਅੱਜ ਕੱਲ੍ਹ ਨਿੱਕੇ ਨਿੱਕੇ ਜਵਾਕ ਨੇ, ਸਿਗਨੇਚਰ ਨੇ ਭੈਣੇ। ਮੈਂ ਤੈਨੂੰ ਹੁਣ ਦੱਸ ਲੈਬ ਦੇ ਵਿੱਚ ਕਿੰਨੇ ਕੈਪਸੂਲ ਮੰਗਾ ਕੇ ਦਿਖਾਵਾਂ?
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਕੱਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਸਰਪੰਚ ਦੇ ਬੜੇ ਚਰਚੇ ਸੁਣੇ ਜਾ ਰਹੇ ਨੇ। ਇਹ ਸਰਪੰਚ ਜੱਗਾ ਹੈ, ਜਿਸ ਦੀ ਗੱਲ ਹੈ ਜਿਹੜੀ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨੇ parwasi ਭਈਏ ਨੇ ਜਿਹੜੇ ਉਹ ਆਪਦੇ ਪਿੰਡ ਦੇ ਵਿੱਚੋਂ ਭਜਾਏ ਨੇ। ਇਸ ਤੋਂ ਇਲਾਵਾ ਨਸ਼ੇ ਦੇ ਵਿਰੁੱਧ ਵੀ ਕਾਫੀ ਵੀਡੀਓ ਇਸ ਮੁੰਡੇ ਦੀਆਂ, ਇਸ ਨੌਜਵਾਨ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ। ਕੌਣ ਹੈ ਜੱਗਾ ਸਰਪੰਚ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਆਖਿਰ ਕਿਹੜੇ ਪਿੰਡ ਦੀ sarpanchi ਜਿਹੜੀ ਆ ਉਹ ਪਿੰਡ ਦੇ ਲੋਕਾਂ ਨੇ ਇਹਨਾਂ ਨੂੰ ਦਿੱਤੀ ਆ। ਸਭ ਤੋਂ ਪਹਿਲਾਂ ਸਵਾਗਤ ਕਰਦੀ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਹੋਰ ਠੀਕ ਮਨੇ?
ਹਾਂਜੀ ਵਧੀਆ, ਠੀਕ। ਕਿਹੜਾ ਪਿੰਡ ਆ ਬਈ ਆਪਣਾ, ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ?
ਮੇਰਾ ਪਿੰਡ ਭੈਣੇ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲੇ ਦੇ ਵਿੱਚ ਪੈਂਦਾ ਹੈਗਾ। ਤੇ
ਅੱਛਾ ਬਈ, ਜਿਵੇਂ ਮੈਂ ਗੱਲ ਕੀਤੀ ਵੀ ਤੁਹਾਡੀਆਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵੀਡੀਓ ਵਾਇਰਲ ਹੁੰਦੀਆਂ ਨੇ ਹਨਾ। ਸਭ ਤੋਂ ਪਹਿਲਾਂ ਪ੍ਰਵਾਸੀਆਂ ਵਾਲੀ, ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਲਗਾਤਾਰ ਪਿਛਲੇ 10-15 ਸਾਲਾਂ ਤੋਂ ਰੌਲਾ ਪਾਇਆ ਜਾ ਰਿਹਾ ਵੀ parwasi ਆ ਗਏ, ਇਹਨਾਂ ਦੀ ਵਜ੍ਹਾ ਕਰਕੇ ਪੰਜਾਬ ਹੈ ਜਿਹੜਾ ਉਹ ਉਹਦੇ ਵਿੱਚ ਵਾਰਦਾਤਾਂ ਹੋ ਰਹੀਆਂ, ਬੇਅਦਬੀਆਂ ਹੋ ਰਹੀਆਂ ਨੇ ਹਨਾ, ਤੇ ਹੋਰ ਵੀ ਬਹੁਤ ਤਰ੍ਹਾਂ ਦੇ ਇਲਜ਼ਾਮ ਹੈ ਜਿਹੜੇ ਉਹ ਲੱਗਦੇ ਆ। ਤੁਹਾਨੂੰ ਲੰਮੇ ਸਮੇਂ ਤੋਂ ਇਸ ਪਿੰਡ ਦੇ ਵਿੱਚ ਰਹਿ ਰਹੇ ਹੋਵੋਗੇ, ਤੁਹਾਨੂੰ ਕੱਲਿਆਂ ਨੂੰ ਇਹੋ ਜਿਹੀ ਕਿਹੜੀ ਦਿੱਕਤ ਮਹਿਸੂਸ ਹੋਈ ਕਿ ਤੁਸੀਂ ਇਕੱਠੇ ਕਰਕੇ ਭਈਏ ਬੱਸ ਚੜ੍ਹਾਤੇ?
ਭੈਣੇ ਤੁਹਾਨੂੰ ਆਪ ਹੀ ਪਤਾ ਹੁਣ ਜਿਹੜੇ ਮੰਨ ਲਾ ਤਕੜੇ ਘਰਾਂ ਦੇ ਜਵਾਕ ਉਹ ਤਾਂ ਬਾਹਰ ਚਲੇ ਗਏ ਨਾ, ਇੱਥੇ ਗਰੀਬ ਨੇਗੇ। ਗਰੀਬਾਂ ਤੇ ਡਾਕਾ, ਮਜ਼ਦੂਰਾਂ ਤੇ ਡਾਕਾ ਵੱਜਦਾ, ਜਿਹੜਾ ਮੰਨ ਲਾ ਭਈਆਂ ਤੇ ਡਾਕਾ ਵੱਜਦਾ, ਮਜ਼ਦੂਰਾਂ ਤੇ ਡਾਕਾ ਵੱਜ ਰਿਹਾ ਹੈਗਾ। ਹੁਣ ਭਈਏ ਨੇ ਮੰਨ ਲਾ, ਜੇ ਮੰਨ ਲਾ ਤੁਹਾਡੇ ਘਰੇ ਮੰਨ ਲਾ ਭਈਆ ਰੱਖਿਆ ਹੋਇਆ, ਮੰਨ ਲਾ ਉਹਨੂੰ ਆਪਾਂ ਸੀਰੀ, ਮੰਨ ਲਾ ਕੋਈ ਪਿੰਡ ਦਾ ਬੰਦਾ ਸੀਰੀ ਹੋਊਗਾ ਨਾ, ਮੰਨ ਲਾ ਜੇ ਕੁੜੀ ਘਰੇ, ਮੰਨ ਲਾ ਕੱਲੀ ਕੁੜੀ ਘਰੇ ਹੈਗੀ, ਉਹਨੂੰ ਆਪਾਂ ਛੱਡ ਦਾਂਗੇ ਭਈਏ ਨੂੰ? ਮੰਨ ਲਾ ਮੈਂ ਸਰਪੰਚ ਹੀ ਜਿੱਤਿਆਂਗਾ, ਸਰਪੰਚ ਜਿੱਤਿਆ ਮੈਂ ਪਿੰਡ ਦੇ ਵਿੱਚ, ਮੰਨ ਲਾ ਰਮਦਾਸ ਹੀ ਆ ਗਿਆ, ਕੋਈ ਵੀ ਆ ਗਿਆ, ਮੰਨ ਲਾ ਉਹਨੂੰ ਚਾਚਾ ਤਾਇਆ ਕਹਿ ਕੇ ਵੋਟ ਮੰਗ ਲੂ, ਮੈਂ ਭਈਆਂ ਤੋਂ ਵੋਟ ਕੀ ਕਹਿ ਕੇ ਮੰਗਾ ਵੀ ਮੈਨੂੰ ਕਿਵੇਂ ਵੋਟ ਪਾਓ?
ਬਿਲਕੁਲ।
ਮੈਂ ਉਹਨਾਂ ਨੂੰ ਕੀ ਕਹਾਂ ਮੈਨੂੰ ਵੋਟ ਕਿਹੜੇ ਲੋਟ ਪਾਓ? ਮੈਂ ਤਾਂ ਭਈਆਂ ਦੇ ਪਹਿਲਾਂ ਵੀ ਖਿਲਾਫ ਸੀਗਾ, ਹੁਣ ਵੀ ਖਿਲਾਫ ਆਂਗਾ। ਤੇ ਬਾਕੀ ਨਸ਼ੇ ਬਾਰੇ ਤਾਂ ਤੁਹਾਨੂੰ ਪਤਾ ਹੀ ਆ, ਜਵਾਕ ਹੁਣ ਅੱਜ ਕੱਲ੍ਹ ਜਮਾਂ ਖਤਮ ਹੋ ਗਏ।
ਤੁਹਾਡੇ ਪਿੰਡ 'ਚ ਕਿੰਨੇ ਕੁ parwasi ਰਹਿੰਦੇ ਸੀਗੇ ਤੇ ਕੀ ਕੀ ਦਿੱਕਤਾਂ ਪਿੰਡ ਦੇ ਵਿੱਚ ਆ ਰਹੀਆਂ ਸੀ ਉਹਨਾਂ ਦੇ ਕਰਕੇ?
ਦਿੱਕਤਾਂ ਭੈਣੇ ਹੁਣ ਜਿਵੇਂ ਜੇ ਮੰਨ ਲਾ ਇੱਕ ਤਾਂ ਰੁਜ਼ਗਾਰ ਨਹੀਂ ਮਿਲਦਾ ਸਰਕਾਰ ਵੱਲੋਂ ਕਿਸੇ ਨੂੰ, ਗਰੀਬ ਜਵਾਕਾਂ, ਗਰੀਬ ਜਿਹੜੇ ਜਵਾਕ ਨੇ ਮੰਨ ਲਾ ਉਹ ਨਸ਼ੇ ਦੀ ਦਲਦਲ 'ਚ ਫਸੀ ਜਾਂਦੇ ਆ। ਜੇ ਭਈਏ ਇੱਥੋਂ ਜਾਣਗੇ ਤਾਂ ਮੰਨ ਲਾ ਜਿਵੇਂ ਫੈਕਟਰੀਆਂ ਨੇ ਸਾਡੇ, ਟਰਾਈਡੈਂਟ ਫੈਕਟਰੀ ਆ, ਆਹ ਤਪੇ ਸਾਡੇ ਪਿੰਡ ਸੈਲਰ ਹੈਗਾ, 100 ਬੰਦਾ ਕੰਮ ਕਰਦਾ ਉੱਥੇ, ਭਈਆ ਕੰਮ ਕਰਦਾ, ਉਹਨਾਂ ਦੇ ਜਵਾਕ ਨੇ ਉੱਥੇ। ਮੰਨ ਲਾ ਜਿਹੜੀਆਂ ਵੋਟਾਂ ਨੇ ਕੁਛ ਤਾਂ ਉਹਨਾਂ ਨੇ ਘਟਵਾ ਦਿੱਤੀਆਂ। ਮੰਨ ਲਾ ਹੁਣ ਜੇ ਉਹ ਪਿੰਡ ਦੇ, ਸਾਡੇ ਪਿੰਡ ਦੇ ਵਿੱਚੋਂ ਮੰਨ ਲਾ ਸੈਲਰ ਆ ਜਿਹੜਾ, ਉਹਦੇ ਵਿੱਚ ਮੰਨ ਲਾ ਆਪਣੇ ਪਿੰਡ ਦੇ ਵਿੱਚ ਜਵਾਕ ਕੰਮ ਕਰਨ, ਨਸ਼ੇ ਦੇ ਵਿੱਚ ਆਪ ਹੀ ਦੂਰ ਹੋਣਗੇ। ਇੱਕ ਤਾਂ ਰੁਜ਼ਗਾਰ ਨਹੀਂ ਮਿਲਦਾ ਹੈਗਾ ਉਹਨਾਂ ਨੂੰ, ਨਿੱਕੇ ਨਿੱਕੇ ਜਵਾਕ ਨੇਗੇ ਜਿਹੜੇ, ਮੈਂ ਤੁਹਾਨੂੰ ਦੱਸੋ ਮੈਂ ਕਿੱਥੇ ਫੜ ਕੇ ਦਿਖਾਵਾਂ ਉਹਨੂੰ?
ਲੋਕ ਕਹਿ ਦਿੰਦੇ ਆ ਕਿ ਇੱਧਰਲੇ ਲੋਕ ਰੁਜ਼ਗਾਰ ਕਰਕੇ ਹੀ ਨਹੀਂ ਰਾਜੀ ਹੈਗੇ, ਕੰਮ ਕਰਕੇ ਨਹੀਂ ਰਾਜੀ ਹੈਗੇ, ਔਖਾ ਲੱਗਦਾ, ਹੱਡ ਹਰਾਮ ਵਾਲੇ ਹੋ ਗਏ ਲੋਕ।
ਹੱਡ ਹਰਾਮ ਭੈਣੇ ਆਪ ਹੀ ਹੋ ਗਏ ਨਾ, ਜਦੋਂ ਮੰਨ ਲਾ ਕੰਮ ਹੀ ਨਹੀਂ ਮਿਲਦਾ ਕੋਈ, ਜਵਾਕ ਨੇ ਨਿੱਕੇ ਨਿੱਕੇ ਨੇ, ਮੰਨ ਲਾ ਅੱਗੇ ਮੰਨ ਲਾ ਕਬੱਡੀ ਖੇਡਦੇ ਗਰਾਊਂਡਾਂ ਜਾਂਦੇ, ਹੁਣ ਅੱਜ ਕੱਲ੍ਹ ਕੌਣ ਜਾਂਦਾ ਗਰਾਊਂਡਾਂ 'ਚ? ਅੱਜ ਕੱਲ੍ਹ ਨਿੱਕੇ ਨਿੱਕੇ ਜਵਾਕ ਨੇ, ਸਿਗਨੇਚਰ ਨੇ ਭੈਣੇ। ਮੈਂ ਤੈਨੂੰ ਹੁਣ ਦੱਸ ਲੈਬ ਦੇ ਵਿੱਚ ਕਿੰਨੇ ਕੈਪਸੂਲ ਮੰਗਾ ਕੇ ਦਿਖਾਵਾਂ?
ਨਿੱਕੇ ਨਿੱਕੇ ਜਵਾਕ ਨੇ, ਦਲਦਲ ਦੇ ਵਿੱਚ ਫਸੇ ਪਏ ਨੇਗੇ ਉਹ। ਮੰਨ ਲਾ ਇੱਕ 10 ਬੈਠੇ, 10 ਦੇ ਵਿੱਚ ਉਹ ਨਾਲ ਦੀ ਨਾਲ ਲੱਗ। ਸਾਡੇ ਪਿੰਡ ਮੰਨ ਲਾ 2 ਸਾਲਾਂ ਦੇ ਵਿੱਚ ਮੰਨ ਲਾ 20 ਬੰਦੇ ਚਿੱਟਾ ਲਾਉਂਦੇ ਸੀ, ਅੱਜ ਘੱਟੋ ਘੱਟ 100 ਹੋਇਆ ਪਿਆਗਾ।
ਅੱਛਾ,
ਮੈਂ ਇਕੱਲਾ ਥੋੜ੍ਹੀ ਕੰਟਰੋਲ ਕਰ ਸਕਦਾ ਸਰਪੰਚ ਹੋ ਕੇ, ਮੈਂ ਇਕੱਲਾ ਨਹੀਂ ਕੰਟਰੋਲ ਕਰ ਸਕਦਾ। ਮੈਂ ਸਰਪੰਚਾਂ ਨੂੰ ਜਾਗਰੂਕ ਕਰਦਾ। ਮੰਨ ਲਾ ਸਾਡੇ ਏਰੀਏ 10 ਸਰਪੰਚ ਬੋਲਣ, ਸਰਕਾਰ ਤੇ ਆਟੋਮੈਟਿਕ ਦਬਾਅ ਪਊਗਾ। ਮੇਰੀ ਇਕੱਲੀ ਇੱਕ ਵੀਡੀਓ ਵਾਇਰਲ ਹੋਈ ਆ, ਮੰਨ ਲਾ ਜਿਹੜੀ ਮੈਂ ਚਿੱਟਾ ਫੜਿਆ ਗਾ ਨਾ, ਮੈਨੂੰ SSP ਤਹਾਂ ਤੱਕ ਦੇ ਰੈਂਕ ਦੇ ਮੰਨ ਲਾ ਅਫਸਰ ਆ ਜਿਹੜੇ, ਗੱਲ ਚੱਲ ਵੀ ਬੰਦਾ ਕੌਣ ਆ, ਇਹ ਕੌਣ ਫੜ ਰਿਹਾ ਹੈਗਾ।
ਅਫਸਰ ਹੈ।
ਮੈਂ ਸਰਪੰਚ ਆ, ਸਰਪੰਚ ਹੋਣ ਦੇ ਨਾਤੇ ਮੈਂ ਫੜ ਸਕਦਾ।
ਹੂੰ
ਮੇਰੇ ਪਿੰਡ ਦੇ ਜਵਾਕ ਨੇ ਖਰਾਬ ਹੋਈ ਜਾਂਦੇ ਨੇਗੇ।
ਹੂੰ ਹੂੰ ਉਹ ਕਦੋਂ ਦੀ ਵੀਡੀਓ ਹੈ ਜਿਹੜੀ ਤੁਸੀਂ ਮੋਟਰਸਾਈਕਲ ਰੋਕ ਕੇ ਨਸ਼ਾ ਫੜ ਰਹੇ ਹੋ?
ਹੁਣ ਮੈਨੂੰ ਵੋਟਾਂ
ਕੌਣ ਸੀ ਉਹ ਬੰਦਾ? ਤੁਹਾਨੂੰ ਕਿਵੇਂ ਜਾਣਕਾਰੀ ਮਿਲਦੀ ਹੈ ਵੀ ਇਹਦੇ ਕੋਲ ਚਿੱਟਾ?
ਭੈਣੇ ਹੋਰ 15 ਕੁ ਦਿਨ ਪਹਿਲਾਂ ਦੀ ਵੀਡੀਓ, ਉਹ 15 ਦਿਨ ਪਹਿਲਾਂ ਦੀ ਵੀਡੀਓ ਮੰਨ ਲਓ ਉਹ ਫੜਿਆ ਗਾ, ਮੈਂ ਉਹਦੇ ਮਗਰ ਸੀ 3 ਦਿਨਾਂ ਦਾ, ਮੈਂ ਇਹਨੂੰ ਫੜਾਂ ਫੜਾਂ ਫੜਾਂ।
ਅੱਛਾ,
ਹੁਣ ਤਾਂ ਸਰਪੰਚ ਦੇ ਨਾਂ ਤੇ ਕੰਮ ਵੀ ਬਹੁਤ ਨੇ, ਮੰਨ ਲਾ ਲੋਕਾਂ ਦੇ ਕੰਮ ਵੀ ਬਹੁਤ ਨੇ। ਵੀ ਮੰਨ ਲਾ ਉਹਨੂੰ ਫੜਿਆ ਗਾ, ਫੜ ਕੇ ਉਹਨੂੰ ਫੜ ਕੇ ਪਰਚਾ ਦਵਾਤਾ, ਪਰਚਾ ਦਵਾ ਕੇ ਚੱਲ ਉਹ ਸੁਧਰ ਸਕਦਾ ਗਾ, ਸੁਧਰ ਵੀ ਸਕਦਾ ਗਾ, ਜਵਾਕ ਹੈਗਾ ਮੰਨ ਲਾ ਉਹ ਲੈ ਕੇ ਆਉਂਦਾ।
ਉਹ ਤੁਹਾਡੇ ਪਿੰਡ ਦਾ ਹੀ ਸੀ ਬੰਦਾ?
ਹਾਂ, ਮੇਰੇ ਪਿੰਡ ਦਾ ਹੀ ਸੀ ਭੈਣੇ ਉਹ ਜਵਾਕ, ਪਿੰਡ ਦਾ ਹੀ ਸੀਗਾ।
ਅੱਛਾ, ਕਦੇ ਐ ਨਹੀਂ ਵੀ ਉਹਨੂੰ ਬੁਲਾ ਕੇ ਸਮਝਾਇਆ ਹੋਵੇ ਕਿ ਇਹ ਕੰਮ ਨਾ ਕਰੋ ਭਾਈ, ਅਸੀਂ ਤੁਹਾਡੇ ਤੇ ਦਰਖਾਸਤ ਦੇ ਦਾਂਗੇ?
ਭੈਣੇ ਬਹੁਤ ਸਮਝਾਉਣਾ, ਬਹੁਤ ਕੱਲੇ ਕੱਲੇ ਕੱਲ ਵੀ ਘਰੇ ਜਾ ਕੇ ਮੰਨ ਲਾ ਜਿੰਨੇ ਸਾਡੇ ਵਿਧਵਾ, ਮਤਲਬ ਵਿਧਵਾ ਔਰਤਾਂ ਨੇ ਮੰਨ ਲਾ ਉਹਨਾਂ ਦੇ ਜਵਾਕ ਤਾਂ ਸਾਰੇ ਹੀ ਲਾਉਂਦੇ ਨੇ, ਗਰੀਬ ਜਨਤਾ ਸਾਰੀ ਲਾਉਂਦੀ ਆ। ਮੈਂ ਤਕੜੇ ਲੋਕਾਂ ਨੂੰ ਕਹਿਣਾ ਗਾ, ਤਕੜੇ ਲੋਕ ਕਹਿੰਦੇ ਨੇ ਨਾ ਵੀ ਸਾਡੇ ਜਵਾਕ ਨਹੀਂ ਲਾਉਂਦੇ, ਪੜ੍ਹੇ ਲਿਖੇ ਨੇ, ਉਹਨਾਂ ਦੇ ਜਵਾਕ ਪੜ੍ਹੇ ਲਿਖੇ ਆ। ਮੰਨ ਲਾ ਜੇ ਤੁਹਾਡੇ ਲਾਉਣ ਲੱਗ ਗਏ, ਤੁਹਾਡਾ ਕੁਛ ਵੀ ਨਹੀਂ ਛੱਡਣਾ। ਮੰਨ ਲਾ ਜੇ ਰਮਦਾ, ਮੰਨ ਲਾ ਛੋਟੇ ਘਰਾਂ ਦੇ ਜਵਾਕ ਲਾਉਂਦੇ ਨੇ, ਮੰਨ ਲਾਉਂਦੇ ਨੇ ਨਾ, ਮੰਨ ਲਾ ਤਕੜਿਆਂ ਦੇ ਬਾਹਰ ਜਾਂਦੇ, ਹੋਡੀਆਂ ਵੀ ਬਾਰੀਆਂ ਪੱਟਣਗੇ ਉਹ। ਮੈਂ ਕੱਲ੍ਹ ਜਾ ਕੇ ਆਇਆ ਸੀ ਕਿਸੇ ਦੇ ਘਰੇ, ਉਹ ਕਹਿੰਦੀ ਵੀ ਮੰਨ ਲਾ 5-4 ਕਿੱਲੇ ਵਾਹਣ ਉਹਨਾਂ ਕੁਛ ਤਾਂ ਖਾ ਗਏ ਉਹ। ਕਹਿੰਦੇ ਅਸੀਂ ਬਈ ਕਰੀਏ ਕੀ ਜੱਗੇ, ਅਸੀਂ ਕਰੀਏ ਕੀ ਸਰਪੰਚ ਸਾਹਿਬ? ਕਹਿੰਦੇ ਪੇਟੀ ਨੂੰ ਸੱਬਲ ਲਾ ਲੈਂਦੇ ਨੇਗੇ, ਪੇਟੀ ਨੂੰ ਸੱਬਲ ਲਾ ਲੈਂਦੇ ਨੇ।
ਹੂੰ।
ਇੱਕ ਦਿਨ ਪਹਿਲਾਂ ਮੈਂ ਫੜ ਕੇ sarpanchi ਹੋਣ ਦੇ ਨਾਂ ਤੇ ਪਹਿਲਾਂ ਇੱਕ ਫੜ ਕੇ ਲਿਆਇਆ ਸੀ ਬਰਨਾਲੇ, ਉਹ ਟਰਾਫੀਆਂ ਵੀ ਤੇ ਟਰਾਫੀਆਂ ਤੇ ਮੰਨ ਲਾ ਜਿਹੜੇ ਸਰਟੀਫਿਕੇਟ ਹੁੰਦੇ ਨੇਗੇ, ਗੋਲਡ ਮੈਡਲ ਹੁੰਦੇ ਨੇ ਵਾਲੀਬਾਲ ਦੇ, ਉਹ ਮੈਂ ਬਰਨਾਲੇ ਜਾ ਕੇ ਸੈਂਸੀਆਂ ਤੋਂ ਛੁਡਾ ਕੇ ਲੈ ਕੇ ਆਇਆ ਸੀਗਾ। ਉਹਦੀ ਮਾਂ ਨੂੰ ਲੈ ਕੇ ਕਹਿੰਦੀ 10,000 ਵਿੱਚ ਗਹਿਣੇ ਕਰਿਆ ਸਰਟੀਫਿਕੇਟ ਸਾਰੇ।
ਅੱਛਾ,
ਹਾਂ, ਉਹਨੂੰ ਵਧੀਆ ਨੌਕਰੀ ਮਿਲਦੀ ਸੀਗੀ।
ਹੂੰ। ਸਰਟੀਫਿਕੇਟ ਤੱਕ ਜਿਹੜੇ ਆ ਗਹਿਣੇ ਕਰ ਦਿੰਦੇ ਆ ਨਸ਼ੇ ਦੀ ਲੱਤ ਦੇ ਵਿੱਚ।
ਨਸ਼ੇ ਦੀ ਲੱਤ ਦੇ ਵਿੱਚ ਗਹਿਣੇ ਕਰਦੇ ਆ ਜਿਹੜੇ ਮੰਨ ਲਾ ਹੁਣ ਚਿੱਟਾ ਵੇਚਦੇ, ਉਹਦਾ ਕੋਠੀਆਂ ਪਈ ਬੈਠੇ ਨੇ। ਇਹਨਾਂ ਦੇ ਭਾਂਡੇ ਵੀ ਚੱਕਦੇ। ਸਾਡੇ ਤਾਂ ਜਿੰਮ ਦਾ ਸਮਾਨ ਵੀ ਨਹੀਂ ਛੱਡਿਆ ਸੀ ਤੋਂ ਪਹਿਲਾਂ, ਜਿੰਮ ਦਾ ਸਮਾਨ ਵੀ ਚੱਕ ਕੇ ਲੈ ਗਏ ਸੀਗੇ। ਹਾਂ, ਨਸ਼ੇ ਵਾਲੇ ਹੁਣ ਨਿੱਕੇ ਨਿੱਕੇ ਜਵਾਕ ਨੇ ਸਾਰੇ, ਹੁਣ ਕੀ ਕਰੀਏ ਉਹਨਾਂ ਦਾ?
ਅੱਛਾ, ਨਸ਼ੇ ਵਾਲੇ। ਹੂੰ।
ਮੈਂ ਸਰਪੰਚਾਂ ਨੂੰ ਮੈਂ ਇਹੀ ਬੇਨਤੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਬਾਈ ਬਣ ਕੇ ਜਾਗ ਪੋ। ਸਰਕਾਰਾਂ ਮਗਰ ਨਹੀਂ ਚੱਲਣਾ। ਮੰਨ ਲਾ ਜਿਵੇਂ ਐਮਐਲਏ ਹੁਣ ਮੌਕੇ ਤੇ ਸਰਕਾਰ ਆ, ਕੀ ਦੇ ਦੂਗਾ? ਤਾਂ ਦੇਊਗੀ ਜਿਹੜਾ ਕੋਈ ਦਊਗੀ, ਵੀਰ ਬਣ ਕੇ ਤੁਸੀਂ ਨਾਲ ਚੱਲ ਪੋ ਬਸ। ਮੈਂ ਤਾਂ ਆਹੀ ਉਹ ਕਰਦਾ ਗਾ।
ਅੱਛਾ, ਉਹਦੇ ਤੇ ਕਾਰਵਾਈ ਹੋਈ ਫਿਰ? ਜਿਹੜਾ ਮੁੰਡਾ ਤੁਸੀਂ ਫੜਿਆ ਸੀ ਚਿੱਟੇ ਦੇ ਕਰਕੇ, ਉੱਤੇ ਕੀ ਕੀ ਕਾਰਵਾਈ ਹੋਈ?
ਉਹਦਾ ਮੈਂ ਫੜ ਲਿਆ, ਫੜ ਕੇ ਮੈਂ ਉਹਨੂੰ ਥਾਣੇ ਦਿੱਤਾ, ਥਾਣੇ ਦੇ ਕੇ ਉਹਦੇ ਪਰਚਾ ਹੋ ਗਿਆ। ਹੁਣ ਗਾਹਾਂ ਵਾਲਾ ਕੰਮ ਜੀਤੋਂ ਉਹ ਲੈ ਕੇ ਆ ਤਾਂ ਪੁਲਿਸ ਕਾਰਵਾਈ ਕਰੂ ਨਾ ਵੀ ਕਿੱਥੋਂ ਲੈ ਕੇ ਆ, ਕਿਵੇਂ ਲੈ ਕੇ ਆ, ਬਸ।
ਅੱਛਾ, ਮੇਨ ਤਾਂ ਇਹ ਆ ਕਿ ਜਿਹੜੇ ਵੱਡੇ ਮਗਰਮੱਛ ਆ ਉਹ ਨਹੀਂ ਫੜੇ ਜਾ ਰਹੇ।
ਹਾਂ
ਇੱਕ ਇੱਕ ਬੰਦੇ ਨਾਲ ਨਹੀਂ ਜਿਹੜਾ ਪੂਰੇ ਪੰਜਾਬ ਨੂੰ ਰੋਕਿਆ ਜਾ ਸਕਦਾ। ਅਸਲ ਦੇ ਵਿੱਚ ਜਿਹੜਾ ਬੰਨ ਹੈ ਉਹ ਤਾਂ ਫਿਰ ਬਾਰਡਰਾਂ ਤੇ ਹੀ ਲਾਉਣਾ ਪਊਗਾ।
ਭੈਣੇ, ਮੈਨੂੰ ਇੱਕ ਗੱਲ ਦੱਸ, ਲਾਕਡਾਊਨ ਦੇ ਵਿੱਚ ਤੂੰ ਪੱਤਾ ਹਿਲਦਾ ਦੇਖਿਆ ਸੀਗਾ? ਦੇਖਿਆ ਸੀ ਨਾ ਪੱਤਾ ਹਿਲਦਾ? ਕਿੰਨੀ ਸਖਤਾਈ ਸੀਗੀ ਦੱਸ। ਚਿੱਟਾ ਬੰਦ ਕਰਨਾ ਹੋਵੇ ਨਾ, ਇਹ 2 ਮਿੰਟਾਂ ਦੇ ਵਿੱਚ ਬੰਦ ਕਰ ਦੇਣਾ। ਪੁਲਿਸ ਕੀ ਨਹੀਂ ਕਰ ਸਕਦੀ, ਠੀਕ ਹੈ ਨਾ? ਮੇਰੀਆਂ ਸਾਰੀਆਂ ਵੀਡੀਓ ਦੇਖਦੇ ਨੇ, ਮੰਨ ਲਾ ਮੈਨੂੰ ਤਾਂ ਪਤਾ ਹੀ ਆ। ਜਾਂ ਤਾਂ ਮੈਨੂੰ ਹੁਣ ਚਿੱਟੇ ਵਾਲੇ ਮੰਨ ਲਾ ਗੋਲੀ ਨਾ ਮਾਰਨਗੇ, ਜਾਂ ਮੰਨ ਲਾ ਪਰਚਾ ਦੇ ਕੇ ਅੰਦਰ ਧੱਕਣਗੇ, ਹੋਰ ਤਾਂ ਮੇਰਾ ਕੋਈ ਹੱਲ ਨਹੀਂ। ਵੀ ਇਹ ਬੰਦਾ ਬੋਲਦਾਗਾ, ਸਾਡੇ ਵਿਰੁੱਧ ਬੋਲਦਾਗਾ, ਚਿੱਟੇ ਬਾਰੇ ਤਾਂ ਮੈਂ ਬੋਲੂੰਗਾ। ਮੈਂ ਕਹਿ ਕੇ ਆ ਗਿਆ ਸੀ ਪਿੰਡਾਂ ਵਿੱਚ, ਮੈਨੂੰ ਬੁੜੀਆਂ ਦੀ ਵੋਟ ਵੱਧ ਪਈ ਆ, ਬੰਦਿਆਂ ਦੀ ਮੈਨੂੰ ਘੱਟ ਪਈ ਆ। ਬੁੜੀਆਂ ਨੇ ਕਿਉਂ ਪਈ ਆ? ਮੈਂ 3 ਸਾਲ ਤੋਂ ਲਗਾਤਾਰ ਚਿੱਟੇ ਦੇ ਮਗਰ ਪਿਆ ਵਾਂਗਾ।
ਅੱਛਾ, ਪਹਿਲਾਂ ਤੋਂ ਹੀ ਤੁਸੀਂ ਬਿਨਾਂ sarpanchi ਤੋਂ ਵੀ ਇਹ ਕੰਮ ਕਰ ਰਹੇ ਸੀ ਮਤਲਬ?
ਹਾਂ, ਚਿੱਟੇ ਦੇ ਮਗਰ ਪਿਆ ਮੈਂ। ਅਸੀਂ ਸੀਰੇ ਵਰਗੇ ਜਦੋਂ ਸ਼ੁਰੂਆਤ ਕੀਤੀ ਸੀ, ਸਭ ਤੋਂ ਪਹਿਲਾਂ ਸੀਰੇ ਨੂੰ ਪੁੱਛ ਲਈ, 3 ਸਾਲ ਪਹਿਲਾਂ ਦੀ ਗੱਲ ਆ। ਅਸੀਂ ਸ਼ੁਰੂਆਤ ਅਸੀਂ ਇਕੱਠਿਆਂ ਨੇ ਕੀਤੀ ਸੀਗੀ।
ਅੱਛਾ, ਤੁਸੀਂ ਮਤਲਬ ਮੁੰਡਿਆਂ ਨੇ ਇੱਕ ਗਰੁੱਪ ਬਣਾਇਆ ਹੋਇਆ ਨਸ਼ੇ ਦੇ ਵਿਰੁੱਧ?
ਹਾਂ, ਇਕੱਠਿਆਂ ਨੇ ਕੀਤੀ। ਸਾਡਾ ਭੈਣੇ, ਸਾਡੇ ਪਿੰਡ ਦੇ ਵਿੱਚ ਮੈਂ ਬੀੜੀ ਵੀ ਨਹੀਂ ਵਿਕਣ ਦਿੱਤੀ ਸੀ, ਜਰਦਾ ਵੀ ਨਹੀਂ ਵਿਕਣ ਦਾ, ਕੂਲਿਪ ਵੀ ਨਹੀਂ ਵਿਕਣ ਦਿੱਤੀ, ਕੁਛ ਨਹੀਂ ਵਿਕਦਾ ਸੀ। ਇੱਥੇ ਤਪੇ ਬਰਨਾਲੇ ਆ ਕੇ ਲੈ ਕੇ ਜਾਂਦੇ ਸੀ ਲੋਕ।
ਅੱਛਾ
ਹਾਂ, ਸਾਡੇ ਪਿੰਡ ਹੁਣ ਸਟਿੰਗ ਵੀ ਨਹੀਂ ਵਿਕਦੀ, ਪੁੱਛ ਲਓ ਸਾਡੇ ਪਿੰਡ ਜਾ ਕੇ।
ਅੱਛਾ, ਠੀਕ ਹੈ, ਮਤਲਬ ਇੰਨਾ ਦਬਦਬਾ ਰੱਖਿਆ ਹੋਇਆ।
ਹਾਂ, ਜਿਹੜੇ ਸਰਪੰਚ ਨੇ, ਮੈਂ ਸਰਪੰਚਾਂ ਨੂੰ ਜਾਗਰੂਕ ਕਰਦਾ। ਸਰਪੰਚ ਦੀ ਪਹੁੰਚ ਪਤਾ ਕਿੱਥੇ ਤੱਕ ਹੁੰਦੀ ਹੈਗੀ? ਸਰਪੰਚ ਦੀ ਪਹੁੰਚ ਐਸਐਸਪੀ ਤੱਕ ਹੁੰਦੀ ਹੈ। ਪਿੰਡ ਨੇ ਮੈਨੂੰ ਵੋਟਾਂ ਪਾ ਕੇ ਚੁਣਿਆਗਾ, ਵੋਟਾਂ ਪਾ ਕੇ ਜਿੱਤਿਆ ਮੈਂ, ਕੂੰ ਨਹੀਂ ਜਿੱਤਿਆ ਹੈਗਾ। ਮੈਂ ਸਰਪੰਚਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਚੱਲੋ ਨਾਲ ਚੱਲੋ ਨਾ, ਇਹ ਬਣਾਓ ਆਪਾਂ।
ਅੱਛਾ ਬਈ, ਮੈਂ ਦੇਖਿਆ ਜਿਹੜੀ ਵੀ ਕੰਮ ਤੁਸੀਂ ਕਰਦੇ ਹੋ, ਚਾਹੇ ਉਹ ਪੰਜਾਬ ਪੱਖੀ ਹੈ, ਉਹਦੀ ਵੀਡੀਓ ਤੁਸੀਂ ਜ਼ਰੂਰ ਬਣਾਉਂਦੇ ਹੋ, ਚਾਹੇ ਉਹ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਗੱਲ ਹੋਵੇ, ਚਾਹੇ ਨਸ਼ੇ ਦੇ ਖਿਲਾਫ ਹੋਵੇ। ਵੀਡੀਓ ਦਾ ਕੀ ਮਕਸਦ ਹੈ? ਕੀ ਕਹਿਣਾ ਸਮਝਾਉਣਾ ਚਾਹੁੰਦੇ ਹੋ ਲੋਕਾਂ ਨੂੰ, ਜਾਂ ਫਿਰ ਮਕਸਦ ਕੀ ਹੈ ਵੀਡੀਓ ਬਣਾਉਣ ਦਾ, ਕੀ ਮਕਸਦ ਹੈ? ਕਿਉਂਕਿ ਸਾਹਮਣੇ ਵਾਲੇ ਬੰਦੇ ਦੀ ਹੇਠੀ ਵੀ ਹੁੰਦੀ ਆ।
ਵੀਡੀਓ ਬਣਾਉਣ ਦਾ ਮਸਲਾ ਲੋਕਾਂ ਨੂੰ ਜਾਗਰੂਕ ਕਰਦੇ ਆਪਾਂ।
ਅੱਛਾ
ਹੁਣ ਮੰਨ ਲਾ ਤੁਹਾਡੀ ਵੀਡੀਓ ਆ, ਵੀਡੀਓ ਪਤਾ ਨਹੀਂ ਕਿੱਥੇ ਕੁ ਤੱਕ ਜਾਊਗੀ। ਇਹ ਜਾਗਰੂਕ ਤਾਂ ਹੁੰਦਾ, ਕੁਛ ਬੰਦੇ ਦਾ ਜਾਗਰੂਕ ਹੁੰਦਾ। ਜੇ ਮੰਨ ਲਾ 20 ਬੰਦੇ ਚਿੱਟਾ ਲਾਉਂਦੇ, ਇੱਕ ਬੰਦਾ ਜੇ ਮੰਨ ਲਾ ਇੱਕ ਦਾ ਵੀ ਘਰ ਵਸ ਗਿਆ, ਇੱਕ ਦਾ ਘਰ ਵਸ ਗਿਆ, ਕਿੰਨੀਆਂ ਦਵਾਵਾਂ ਦਿੰਦੀਆਂ ਮਾਵਾਂ ਪਤਾ ਨਾ। ਉਹਨਾਂ ਨੂੰ ਮਜਬੂਰੀ 'ਚ ਪੈਸੇ ਦੇਣੇ ਪੈਂਦੇ ਵੀ ਸਾਡਾ ਜਵਾਕ ਜਿਉਂਦੇ ਹੀ ਰਹਿ ਜੇ। ਮੈਂ ਪੁੱਛਿਆ ਮਾਤਾ, ਮੈਂ ਤੁਸੀਂ ਪੈਸੇ ਨਾ ਦਿਓ ਨਾ, ਤੁਸੀਂ ਪੈਸੇ ਨਾ ਦਿਓ ਆਪੇ। ਕਹਿੰਦੇ ਸਾਨੂੰ ਮਜਬੂਰੀ 'ਚ ਪੈਸੇ ਦੇਣੇ ਹੀ ਪੈਂਦੇ ਨੇ, ਕੁੱਟਦੇ ਨੇਗੇ, ਕੀ ਕਰੀਏ ਕਹਿੰਦੇ।
ਅੱਛਾ, ਘਰੇ ਕੁੱਟਮਾਰ ਕਰਦੇ।
ਹਾਂ, ਕੁੱਟਮਾਰ ਕਰਦੇ ਹੈਗੇ, ਕੱਲੇ ਕੱਲੇ ਜਵਾਕ ਨੇਗੇ।
ਬਈ ਕਿਹੜੀ ਕਿਹੜੀ ਪਾਰਟੀ ਵੱਲੋਂ sarpanchi ਜਿੱਤੇ ਸੀ ਇਸ ਵਾਰ?
ਮੈਂ ਤਾਂ ਕਿਸੇ ਪਾਰਟੀ ਪੂਰਟੀ ਨੇ, ਮੈਂ ਤਾਂ ਸਿੱਧੇ ਤੁਹਾਨੂੰ ਪਤਾ ਜੱਟ ਬੰਦਾ ਗਾ, ਪਾਰਟੀਆਂ ਪੂਰਟੀਆਂ ਮਗਰ ਕੀ ਹੈਗਾ, ਮੈਂ ਤਾਂ ਆਜ਼ਾਦ ਜਿੱਤਾਂਗਾ।
ਆਜ਼ਾਦ ਜਿੱਤੇ ਹੋ?
ਹਾਂ, ਆਜ਼ਾਦ ਜਿੱਤਿਆ, ਲੋਕਾਂ ਨੇ ਫਤਵਾ।
ਆਜ਼ਾਦ ਜਿੱਤਣਾ ਤਾਂ ਬਹੁਤ ਚੈਲੰਜ ਸੀ ਇਸ ਵਾਰ, ਤਾਂ ਬਹੁਤ ਧੱਕਾ ਜਿਹੜਾ ਉਹ ਹੋਇਆ, ਬੜੇ ਪਿੰਡਾਂ ਦੇ ਵਿੱਚ ਵੋਟਾਂ ਰੱਦ ਵੀ ਹੋਈਆਂ ਸੀ। ਤੁਹਾਡੇ ਪਿੰਡ ਦੇ ਵਿੱਚ ਕਿਵੇਂ ਰਿਹਾ ਮੁਕਾਬਲਾ, ਕਿਵੇਂ ਰਿਹਾ?
ਮੁਕਾਬਲਾ ਪੂਰਾ ਟਫ ਸੀਗਾ। ਮੈਂ 245 ਵੋਟਾਂ ਤੇ ਜਿੱਤਿਆਗਾ। ਮੰਨ ਲਾ ਮੈਨੂੰ 1544 ਵੋਟਾਂ ਪਈਆਂ ਨੇਗੀਆਂ, ਸਾਡੇ 5000 ਵੋਟ ਸਾਡੇ ਪਿੰਡ ਦੇ ਵਿੱਚੋਂ। ਵੋਟਾਂ ਦਾ ਮੰਨ ਲਾ ਉਹਨਾਂ ਕੋਈ ਇੱਕ ਬੰਦਾ, 4 ਕੈਂਡੀਡੇਟ ਖੜੇ ਸੀ, ਇੱਕ ਆਮ ਆਦਮੀ ਦਾ ਬੰਦਾ ਖੜਾ ਸੀ, ਮੈਂ ਹਰਾਇਆ ਗਾ, ਸਿੱਧੇ ਮੱਥੇ ਹਰਾਇਆ ਗਾ।
ਤੇ ਕੋਈ ਧੱਕੇ ਦੀ ਸੰਭਾਵਨਾ ਵੀ ਬਣੀ, ਜਿਵੇਂ ਹੋਰ ਪਿੰਡਾਂ ਦੇ ਵਿੱਚ ਹੋ ਗਿਆ ਸੀਗਾ ਵੀ ਵੋਟਾਂ ਕੈਂਸਲ ਕਰਨੀਆਂ ਜਾਂ ਗਿਣਤੀ 'ਚ ਘਪਲੇ ਹੋਏ ਬਹੁਤ ਬਹੁਤ ਤਰੀਕੇ ਦੇ ਨਾਲ?
ਧੱਕਾ ਧੁੱਕਾ ਨਹੀਂ ਭੈਣੇ ਹੋਣ ਦਿੰਦੇ, ਧੱਕਾ ਧੁੱਕਾ ਨਹੀਂ, ਕੋਈ ਮਰਜ਼ੀ ਆਏ, ਧੱਕਾ ਧੁੱਕਾ ਨਹੀਂ ਹੋਣਾ। ਅਸੀਂ ਵੀ ਤੁਹਾਨੂੰ ਪਤਾ ਹੀ ਹੈਗਾ, ਅਸੀਂ ਵੀ ਜੇਲ੍ਹਾਂ ਕੱਟੀਆਂ ਨੇਗੀਆਂ, ਸਾਨੂੰ ਕਿਹੜਾ ਪਤਾ ਨਹੀਂ, ਉਹਨਾਂ ਨੂੰ ਪਤਾ ਹੀ ਆ ਪਿੰਡ 'ਚ।
ਅੱਛਾ,
ਹਾਂ, ਧੱਕਾ ਧੁੱਕਾ ਤਾਂ ਨਹੀਂ ਹੋਣ ਦਿੰਦੇ, ਜਾਂ ਵੱਧ ਤੋਂ ਵੱਧ ਅੰਦਰ ਵੇਚ ਸਕਦੇ, ਊਂ ਨਹੀਂ ਧੱਕਾ ਹੋਣ ਦਿੰਦੇ ਸੀ।
ਜੇਲ੍ਹਾਂ ਕਿਹੜੇ ਸਿਲਸਿਲਿਆਂ ਦੇ ਵਿੱਚ ਕੱਟੀਆਂ ਨੇ?
ਲੜਾਈਆਂ ਟਾਂਟਾਂ ਦੇ ਵਿੱਚ ਸਾਡੇ ਪਰਚੇ ਸੀਗੇ ਸਾਡੇ ਆਪਦੇ ਯਾਰਾਂ ਦੋਸਤਾਂ ਨੂੰ, ਹੁਣ ਵੀ ਸਾਡੇ ਨਾਲ ਖੜੇ ਸਾਡੇ ਭਰਾ ਨੇ ਸਾਰੇ। ਹਾਂ,
ਅੱਛਾ, ਤੇ ਕੀ ਲੱਗਦਾ ਫਿਰ ਪਿੰਡ, ਇੱਕ ਤਾਂ ਹੁੰਦਾ ਨਾ ਵੀ ਪਿੰਡ ਇੱਜ਼ਤ ਕਰਕੇ ਵੀ ਬੰਦੇ ਦੀ ਇੱਜ਼ਤ ਕਰਦਾ ਹੁੰਦਾ, ਇਸ ਕਰਕੇ ਵੀ ਗੱਲ ਮੰਨਦਾ, ਇੱਕ ਹੁੰਦਾ ਡਰ, ਤੁਹਾਡਾ ਤਾਂ ਫਿਰ ਡਰ ਜ਼ਿਆਦਾ ਹੋਊਗਾ।
ਡਰ ਵੀ ਜ਼ਰੂਰੀ ਹੈ, ਇੱਜ਼ਤ ਵੀ ਜ਼ਰੂਰੀ ਹੈ। ਇੱਜ਼ਤ ਨਹੀਂ ਵੋਟਾਂ ਪਈਆਂ, ਡਰ ਨਾਲ ਥੋੜ੍ਹੀ ਵੋਟ ਪਾਉਣੀ। ਵੋਟ ਤਾਂ ਅੰਦਰ ਪਾ ਕੇ ਆਉਂਦਾ ਅਗਲਾ। ਇੱਜ਼ਤ ਨਾਲ ਵੋਟਾਂ ਪਈਆਂ, ਇੱਜ਼ਤ ਨਾਲ ਕਿਉਂ ਪਈਆਂ ਨੇ? ਕੰਮ ਕਰੇ ਨੇ। ਮੈਂ 2 ਸਾਲਾਂ ਤੋਂ ਮੰਨ ਲਾ ਮੈਂ ਕੰਮ ਵੀ ਕਰ ਰਿਹਾ ਸੀ ਨਾ, ਚਿੱਟੇ ਦੇ ਵਿਰੁੱਧ ਮੈਂ ਲੜ ਰਿਹਾ ਸੀ, ਲੋਕਾਂ ਨੂੰ ਪਤਾ ਸੀਗਾ। ਆਹ ਗਲੀਆਂ ਨਾਲੀਆਂ ਤਾਂ ਚੱਲੀ ਜਾਂਦੇ, ਹੁਣ ਵੀ ਮੇਰਾ ਕੰਮ ਚੱਲੀ ਜਾਂਦਾਗਾ, ਗਲੀਆਂ ਨਾਲੀਆਂ ਤਾਂ ਬਣੀ ਜਾਣਗੀਆਂ।
ਇੱਕ ਨੌਜਵਾਨ ਜਦੋਂ ਇਸ ਵਾਰ ਨੌਜਵਾਨਾਂ ਨੂੰ ਬਹੁਤ ਮੌਕਾ ਮਿਲਿਆ ਹਨਾ ਵੀ sarpanchi ਦੇ ਵਿੱਚ, ਤੇ ਨੌਜਵਾਨਾਂ ਨੇ ਬੜੇ ਮਤਲਬ ਕਿੱਸੇ ਵੀ ਨਵੇਂ ਨਵੇਂ ਦੇਖਣ ਨੂੰ ਮਿਲੇ ਹਨਾ। ਕੀ ਫਰਕ ਹੈ ਇੱਕ ਹੰਢੇ ਹੋਏ ਬੰਦੇ ਦੀ ਰਾਜਨੀਤੀ ਦੇ ਵਿੱਚ ਜਾਂ sarpanchi ਦੇ ਵਿੱਚ ਤੇ ਇੱਕ ਨੌਜਵਾਨ ਦੀ ਰਾਜਨੀਤੀ ਦੇ ਵਿੱਚ ਜਾਂ sarpanchi ਦੇ ਵਿੱਚ?
sarpanchi ਦੇ ਵਿੱਚ ਭੈਣੇ ਮੰਨ ਲਾ sarpanchi ਅੱਜ ਦੀ ਘੜੀ ਡਾਂਗ ਵਾਲੀ sarpanchi ਆ, ਠੀਕ ਆ ਨਾ। ਮੰਨ ਲਾ ਕੋਈ ਗਰੀਬ ਜਿੱਤ ਜਾਂਦਾ ਗਾ, 100 ਕਿੱਲੇ ਵਾਲਾ ਉਹਦੇ ਮਗਰ ਤੁਰਿਆ ਫਿਰ, 100 ਕਿੱਲੇ ਵਾਲੇ ਉਹਦੇ ਮਗਰ, ਜਿਵੇਂ ਮੰਨ ਲਾ ਕੋਈ ਗਰੀਬ ਜਿੱਤ ਗਿਆ, 100 ਕਿੱਲੇ ਵਾਲਾ ਉਹਨੂੰ ਮਗਰ ਲਾਈ ਫਿਰ ਵਹਾ ਕੇ ਗੱਡੀ, ਚੱਲ ਇੱਧਰ ਚੱਲੇ ਸਰਪੰਚ, ਇੱਧਰ ਚੱਲ ਗਏ, ਠੀਕ ਆ ਨਾ, ਉਹ ਕੰਮ ਕਰਾਉਂਦੇ ਆ।
ਯਾਨੀ ਕਿ ਜੇ ਕਿਸੇ ਜਿੱਥੇ ਕਿਤੇ ਮਤਲਬ ਜਨਰਲ ਕੋਟਾ ਨਹੀਂ ਹੁੰਦਾ, ਜੇ ਕੋਈ ਬੰਦਾ ਗਰੀਬ ਜਿੱਤ ਜਾਂਦਾ ਤੇ ਜਿਹੜਾ ਜ਼ਿਮੀਂਦਾਰ ਹੁੰਦਾ sarpanchi ਉਹੀ ਕਰਦਾ।
ਹਾਂ, ਇਹ ਤਾਂ ਪਤਾ ਹੀ ਹੈ ਪਹਿਲਾਂ ਤੋਂ ਭੈਣੇ ਪਤਾ ਚੱਲੀ ਜਾਂਦਾ ਗਾ। ਜੇ ਕੋਈ ਗਰੀਬ ਆ ਵਿਚਾਰਾ, ਤਕੜਾ ਬੰਦਾ ਗਾ, ਮੰਨ ਲਾ ਹਜ਼ਾਰ ਬਚਾ ਗਿਆ, ਉਹ ਤਕੜਾ ਬੰਦਾ ਹੀ sarpanchi ਕਰਦਾ, ਕਹਿੰਦੇ ਜਾਂਦੇ ਵੀ ਤਾਂ ਉਹ ਬੰਦਾ ਦੀ ਉਹਦੇ ਬੰਦਾ ਤੋਂ ਪੈਸੇ ਲਾਉਂਦਾ sarpanchi ਲੈਂਦਾ ਗਾ, ਠੀਕ ਹੈ ਨਾ। ਆਪਾਂ ਤਾਂ ਆਜ਼ਾਦ ਚੋਣ ਜਿੱਤਿਆਂਗੇ, ਕਿਸੇ ਨੂੰ ਆਪਾਂ ਨੂੰ ਡਰ ਨਹੀਂ। 100-100 ਕਿੱਲੇ ਸਾਡੇ ਪਿੰਡ ਬਹੁਤ ਤਕੜੇ ਤਕੜੇ ਮਾਤੜ ਬੈਠੇ ਹੈਗੇ, ਇੱਜ਼ਤ ਨਾਲ ਹੀ ਜਿੱਤਿਆਂਗੇ, ਕਿਸੇ ਨੂੰ ਡਰ ਨਹੀਂ। ਮੰਨ ਲਾ ਆਪਾਂ ਕੰਮ ਕਰਕੇ ਜਿੱਤਿਆਂਗੇ, ਊਂ ਨਹੀਂ ਡਰ ਡੂਰ ਵਾਲਾ ਕੋਈ ਕੰਮ ਨਹੀਂ ਵੀ ਜਿੱਤਿਆ ਊਂ। ਹਾਂ, ਦਬਕਾ ਹੈਗਾ ਗਾ, ਦਬਕਾ ਹੁਣ ਵੀ ਹੈਗਾ, ਕੋਈ ਚੱਕਰ ਨਹੀਂ, ਮਰਨੋਂ ਡਰਦੇ ਨਹੀਂ, ਪਤਾ ਹੀ ਆ ਕੱਲਾਂ ਗਾ ਘਰੇ। ਮੇਰੇ ਬਾਪ ਨੂੰ ਪੁੱਛ ਲਿਓ, ਮੇਰਾ ਬਾਪ ਕਹਿੰਦਾ ਗਾ ਕੱਲਾਂ ਗਾ ਮਰ ਜਾਏਗਾ। ਮੈਂ ਕੋਈ ਚੱਕਰ ਨਹੀਂ, ਚਿੱਟੇ ਦੇ ਵਿਰੁੱਧ ਅਸੀਂ ਲੜਾਂਗੇ ਹੀ ਲੜਾਂਗੇ। ਆ ਬੰਦਿਆਂ ਨੂੰ ਅਸੀਂ ਭਜਾਵਾਂਗੇ ਭਜਾਵਾਂਗੇ। ਮੈਂ ਸਰਪੰਚਾਂ ਨੂੰ ਬੇਨਤੀ ਕਰਦਾ ਵੀ ਜਾਗੋ ਭਰਾ ਬਣ ਕੇ ਜਾਗੋ।
ਤੁਸੀਂ ਚਿੱਟੇ ਦੇ ਵਿਰੁੱਧ ਹੁੰਦੇ ਸੀ ਤੇ ਜਦੋਂ ਕਹਿੰਦੇ sarpanchi ਦੀ ਚੋਣ ਕੋਈ ਬੰਦਾ ਲੜਦਾ ਹੈ ਤੇ ਜਿੰਨੇ ਕੁ ਦਿਨ ਹੁੰਦੇ ਆ, ਉਹ 8 ਦਿਨ ਹੋਣ, 10 ਦਿਨ ਹੋਣ, ਓਨੇ ਦਿਨ ਸ਼ਰਾਬ ਤੇ ਮੀਟ ਤਾਂ ਹਰੇਕ ਘਰੇ ਰਹਿੰਦਾ ਹੀ ਹੈ ਹਨਾ। ਤੇ ਫਿਰ ਇੱਕ ਪਾਸੇ ਉਹ ਅਸੀਂ ਨਾਅਰੇ ਲਾਉਂਦੇ ਰਹੇ ਹਾਂ ਪਿਛਲੇ 2 ਸਾਲਾਂ ਤੋਂ ਵੀ ਨਹੀਂ ਨਸ਼ਾ ਨਹੀਂ, ਨਸ਼ਾ ਨਹੀਂ, ਨਸ਼ਾ ਤਾਂ ਨਸ਼ਾ ਹੀ ਹੁੰਦਾ ਨਾ, ਚਾਹੇ ਉਹ ਸ਼ਰਾਬ ਹੋਵੇ ਚਾਹੇ ਉਹ ਚਿੱਟਾ ਹੋਵੇ। ਤੇ ਫਿਰ ਐਤਕੀ ਬਿਨਾਂ ਬੋਤਲਾਂ ਵੰਡੇ sarpanchi ਜਿੱਤੀ।
ਉਹ ਤਾਂ ਮੈਨੇ ਚੱਲਦਾ ਹੀ ਆ, ਹੁਣ ਤੁਹਾਨੂੰ ਪਤਾ ਹੀ ਆ, ਉਹਦਾ ਅਖਾੜਾ ਤਾਂ ਖੁੱਲਦਾ ਹੀ ਆ, ਅਖਾੜਾ ਖੁੱਲਦਾ ਉਹਦਾ ਹੈ ਪੂਰਾ ਚੱਲਿਆ ਸਾਡਾ 15-16 ਦਿਨ ਚੱਲਿਆ ਭੈਣੇ।
ਚੱਲਦਾ ਆ ਮਤਲਬ ਚਲਾਇਆ ਤੁਸੀਂ ਤੇ ਫਿਰ ਇੱਕ ਬੰਨੇ ਤੁਸੀਂ ਨਾਰਾ ਲਾਉਣੇ ਹੋ ਵੀ ਭਾਈ ਅਸੀਂ ਨਸ਼ਾ ਰੋਕਣਾ ਤੇ ਇੱਕ ਬੰਨੇ ਤੁਸੀਂ ਵੰਡਿਆ,
ਭੈਣੇ ਹੁਣ ਤੁਹਾਨੂੰ ਪਤਾ ਹੀ ਆ, ਹੁਣ ਹਰੇਕ ਦੇ ਘਰੇ ਦਾਰੂ ਦਾ, ਹਰੇਕ ਪਿੰਡ ਦੇ
ਇਹਦਾ ਮਤਲਬ ਫਿਰ ਪੈਸਾ ਵੰਡ ਕੇ ਵੀ ਵੋਟਾਂ ਪਵਾਈਆਂ ਹੁਣ।
ਪੈਸਾ ਵੰਡ ਕੇ ਕੋਈ ਵੋਟ ਨਹੀਂ ਪਾਈ। ਦਾਰੂ ਆ, ਦਾਰੂ ਸਾਰਿਆਂ ਦੀ ਚੱਲੀ, ਉਧਰ ਵੀ ਚੱਲੀ ਆ, ਮੈਂਬਰਾਂ ਦੀ ਵੀ ਚੱਲੀ ਆ, ਦਾਰੂ ਤਾਂ ਹੁਣ ਹਰੇਕ ਤੇ ਚੱਲਦੀ ਆ, ਦਾਰੂ ਤਾਂ ਚੱਲਦੀ ਚੱਲਦੀ ਆਪਣੀ।
ਅੱਛਾ, ਦਾਰੂ ਦੀ ਸਪੋਰਟ ਕਰਦਾ ਜੱਗਾ ਸਰਪੰਚ।
ਦਾਰੂ ਤਾਂ ਹੁਣ ਮੰਨ ਲਾ ਕਿਹੜਾ ਹੈਗਾ ਹੁਣ ਦਾਰੂ ਭੈਣੇ, ਹੁਣ ਦਾਰੂ ਤਾਂ ਮੰਨ ਲਾ ਤੁਹਾਨੂੰ ਪਤਾ ਹੈਗਾ ਤਾਂ ਮਾੜੀ ਹੈਗਾ ਦਾਰੂ ਤਾਂ ਹੁਣ ਹਰੇਕ ਹੀ ਮੰਨ ਲਾ ਹੁਣ ਸਰਪੰਚ ਅਗਲਾ ਕਹਿੰਦਾ
ਤੇ ਚਿੱਟੇ ਵਾਲਾ ਕਹੂਗਾ ਜੱਡਾ ਕਿਹੜਾ ਮਾੜਾ, ਜਿਹਦਾ ਜੀ ਕਰਦਾ ਉਹ ਲਾਵੇ।
ਨਾ ਨਾ ਨਾ, ਚਿੱਟਾ ਤਾਂ ਹੁਣ ਭੈਣੇ ਤੁਹਾਨੂੰ ਪਤਾ ਹੀ ਹੈਗਾ, ਹੁਣ ਦਾਰੂ ਦਾ ਪੱਲ ਹੱਥ ਨੇ ਪੀ ਲੈਂਦੇ ਆ, ਮੰਨ ਲਾ ਤੜਕੇ ਉੱਤਰ ਜਾਂਦੀ ਹੈਗੀ।
ਅੱਛਾ, ਤੇ ਉਹ ਕਹਿੰਦੇ ਕੋਈ 10 ਕੁ ਮਿੰਟਾਂ ਦਾ ਹੀ ਹੁੰਦਾ।
ਦਾਰੂ ਤਾਂ ਆਪਣੇ ਪਹਿਲਾਂ ਤੋਂ ਹੀ ਚੱਲਦੇ ਆ, ਚਿੱਟਾ ਦਾ ਤੁਹਾਨੂੰ ਪਤਾ ਵੀ ਖਰਾਬ ਕਰਦਾ ਨਾ, ਜਵਾਕਾਂ ਨੂੰ ਮਾਰਦਾ ਗਾ, ਤਾਂ ਹੁਣ ਘਰ ਪੱਟਦੇ ਆ। ਹੁਣ ਮੰਨ ਲੈ ਭੈਣੇ ਚਿੱਟਾ ਗਾ, ਚਿੱਟਾ ਗਾ ਮੰਨ ਲਾ 2000 ਦਾ ਮਿਲੂਗਾ, 3000 ਦਾ ਮਿਲੂਗਾ। ਦਾਰੂ ਆ ਮੰਨ ਲਾ ਕਦੇ, ਮੰਨ ਲਾ ਦਾਰੂ ਪੈਗ ਲਾਉਂਦਾ ਅਗਲਾ ਕਿਸੇ ਦੇ ਜ਼ਿਮੀਂਦਾਰ ਦੇ ਕੰਮ ਕਰਕੇ ਹੀ ਪੈਗ ਲਾ ਲੂ, ਮੰਨ ਲਾ ਕੰਮ ਕਰੂ ਹੱਥਾਂ ਤੱਕ ਮਿਲ ਜੂਗਾ।
ਨਹੀਂ ਨਹੀਂ, ਫਿਰ ਸਲੋਗਨ ਤੁਸੀਂ ਕੀ ਰੱਖਿਆ ਵੀ ਚਿੱਟਾ ਭਜਾਓ ਤੇ ਪੈਗ ਲਾਓ?
ਨਾ ਨਾ, ਪੈਗ ਨਹੀਂ, ਪੈਗ ਦਾ ਭੈਣੇ ਹੁਣ ਅਗਲਾ ਠੇਕੇ ਖੁੱਲੇ ਵੇ ਨੇ ਤਾਂ ਨਾ ਉਹ ਗੱਲ ਕਰਦਾ ਭੈਣੇ ਮੈਂ, ਪੈਗ ਉਹ ਨਹੀਂ ਗੱਲ ਕਰਦਾ, ਮੈਂ ਨਸ਼ੇ ਨੂੰ ਪ੍ਰਮੋਟ ਕਰਦਾ, ਦਾਰੂ ਮੈਂ ਪ੍ਰਮੋਟ ਕਰਦਾ। ਉਹ ਤਾਂ ਇੱਕ ਨਿੱਜੀ ਹੈ, ਮੰਨ ਲਾ ਦਾਰੂ ਪੀਂਦਾ ਜਵਾਕ, ਮੰਨ ਲਾ ਕੰਮ ਕਰਕੇ ਹੀ ਪੀ ਲੂਗਾ।
ਅੱਛਾ,
ਮੰਨ ਲਾ ਸ਼ਾਮ ਨੂੰ ਮੰਨ ਲਾ 200-300 ਦਿਹਾੜੀ ਹੈ, ਮੰਨ ਲਾ ਕਿਸੇ ਦੇ ਜ਼ਿਮੀਂਦਾਰ ਦੋਵੇਂ ਪੈਗ ਲਾ ਲੂ। ਹੁਣ ਦਾ ਮੰਨ ਲਾ ਚਿੱਟੇ ਵਾਲਾ ਦਾ ਤੜਕੇ ਤੋਂ ਲਾਉਂਦਾ ਗਾ, ਦੱਸੋ ਬੁੜੀਆਂ ਕਿੱਥੇ ਜਾਣੇ।
ਇਹ ਤਾਂ ਮਤਲਬ ਕਿਤੇ ਨਾ ਕਿਤੇ ਨਪੁੰਸਕ ਵੀ ਹੋ ਰਹੇ ਆ ਫਿਰ ਨੌਜਵਾਨ, ਹਨਾ? ਤੇ ਬਹੁਤ ਜ਼ਿਆਦਾ ਨੁਕਸਾਨ ਹੈ, ਬਹੁਤ 2 ਸਾਲਾਂ ਦੇ ਵਿੱਚ ਬੰਦਾ ਹੈ ਜਿਹੜਾ ਉਹ ਜਾਨੋਂ ਰੁਖਸਤ ਹੋ ਜਾਂਦਾ ਜੇ ਚਿੱਟੇ ਵਰਗੀ।
ਚਿੱਟੇ ਭੈਣੇ ਮੈਂ 2 ਸਾਲਾਂ ਦੇ ਵਿੱਚ ਮੰਨ ਲਾ ਸਾਡੇ 2-3 ਮੁੰਡੇ ਹੀ ਲਾਉਂਦੇ ਸੀ, ਅੱਜ 100 ਬੰਦਾ, 100 ਮੁੰਡਾ ਚਿੱਟਾ ਲਾਉਂਦਾ ਗਾ, ਠੀਕ ਆ ਨਾ। ਹੁਣ ਮੇਰੇ ਤੇ ਕਾਂ ਬਾਜ ਵਰਗੀ ਅੱਖ ਆ ਗਈ ਚਿੱਟੇ ਵਾਲਿਆਂ ਦੀ, ਵੀ ਕਿਸੇ ਲੁੱਟ ਜ਼ਿਆਦਾ ਨੁਕਸਾਨ ਕਰ ਦਈਏ, ਕਾਂ ਵਰਗੀ ਆ ਅੱਖ ਹੁੰਦੀ ਆ।
ਮੌਤਾਂ ਵੀ ਹੋਈਆਂ ਕੋਈ ਚਿੱਟੇ ਨਾਲ? ਅੱਛਾ
ਮੰਨ ਲਾ ਇੱਕ ਬੰਦਾ ਫੜ ਲਿਆ, ਹੁਣ ਮੇਰੇ ਤੇ ਪੈ ਨੰਦਾ, ਮੰਨ ਲਾ ਜੇ ਕੋਈ ਲੰਘਦਾ ਮੇਰੇ ਕਣੀ ਐਂ ਦੇਖਦਾ ਵੀ ਇਹ ਮਗਰ ਤਾਂ ਨਹੀਂ ਲੱਗਿਆ ਵਾ ਸਾਡੇ, ਮਗਰ ਤਾਂ ਨਹੀਂ ਲੱਗਿਆ ਵਾ। ਹੁਣ ਮੈਂ ਤਾਂ ਪਿੰਡ 'ਚ ਤੁਰੀ ਫਿਰਦਾ, ਗੱਡੀ ਲੈ ਕੇ ਵਗ ਗਿਆ, ਮੋਟਰਾਂ ਲੈ ਕੇ ਵਗ ਗਿਆ, ਸਕੂਟਰੀ ਲੈ ਕੇ ਵਗ ਗਿਆ, ਪਰ ਉਹਨਾਂ ਦੀ ਕਾਂ ਵਰਗੀ ਅੱਖ ਹੈਗੀ। ਪਰ ਮੈਂ ਫੜਦਾਂਗਾ, ਮੈਨੂੰ ਪਤਾ ਹੈਗਾ ਵੀ ਆਹ ਬੰਦੇ ਨੂੰ ਆਪਾਂ ਫੜਨਾ, ਮੈਂ 2 ਦਿਨਾਂ 'ਚ ਫੜ ਲੈਣਾ ਗਾ। ਹੁਣ ਤੁਸੀਂ ਦੱਸੋ, ਮੇਰੇ ਨਾਲ ਵੀਡੀਓ ਕਰ ਦੇਣਾ, ਤੁਹਾਨੂੰ ਮੈਂ 2 ਘੰਟਿਆਂ ਦੇ ਵਿੱਚ ਬੰਦਾ ਫੜ ਕੇ ਤੁਹਾਨੂੰ ਚਿੱਟੇ ਵਾਲਾ, 2 ਘੰਟਿਆਂ ਦੇ ਵਿੱਚ ਪਿੰਡ 'ਚੋਂ ਵੀ ਬਾਹਰੋਂ ਵੀ, ਮੈਨੂੰ ਪਤਾ ਹੀ ਆ, ਹੁਣ ਤਪੇ ਬਰਨਾਲੇ ਸ਼ਰੇਆਮ ਵਿਕਦਾ ਗਾ।
ਅੱਛਾ, ਇਸ ਤੋਂ ਬਾਅਦ ਪਿੰਡ ਚੋਂ? ਨਹੀਂ, ਇਹੋ ਜਿਹਾ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਇਹ ਬੰਦਾ ਚਿੱਟਾ ਵੇਚਦਾ ਕਿ ਮਤਲਬ ਉਹ ਕਿਹੜੀ ਨਿਗਾਹ ਹੈ ਵੀ ਜਿਹੜੀ ਸਾਨੂੰ ਨਹੀਂ ਦਿਸਦਾ? ਆਮ ਇੱਥੇ ਲੋਕ ਤੁਰੇ ਫਿਰਦੇ ਆ, ਹੁਣ ਇੰਨੇ ਲੋਕ ਲੰਘਦੇ ਆ।
ਭੈਣੇ ਇਹ ਸਭ ਕੁਝ ਤੁਹਾਨੂੰ ਪਤਾ ਹੀ ਆ, ਰਲ ਮਿਲ ਕੇ ਹੀ ਹੁੰਦਾ। ਚਿੱਟੇ ਦਾ ਕੰਮ ਬਹੁਤ ਵੱਡਾ ਉੱਪਰਲੇ ਉੱਪਰ ਪੱਧਰ ਦੇ ਕੰਮ ਆ ਚਿੱਟੇ ਦਾ, ਕੋਈ ਇਹਨੂੰ ਕੰਮ ਨਹੀਂ ਹੈਗਾ ਵੀ ਕੋਈ ਐਂ ਲੈ ਆਉਂਦਾ। ਬਹੁਤ ਵੱਡੇ ਦਾ ਵੱਡੇ ਹਾਈ ਲੈਵਲ ਦਾ ਕੰਮ ਹੈਗਾ। ਤਾਂ ਮੰਨ ਲਾ ਜੇ ਪਿੰਡਾਂ ਦੇ ਵਿੱਚ ਹਜੂਮ ਬਣੂ ਨਾ, ਜੇ ਹਜੂਮ ਬਣੂਗਾ ਤਾਂ ਰੁਕੂ ਕੰਮ, ਜੇ ਕੱਲਾ ਕੱਲਾ ਬੰਦਾ ਆਵਾਜ਼ ਉੱਠੂਗਾ, ਕੱਲਾ ਕੱਲਾ ਆਵਾਜ਼ ਉਠਾਊਗਾ ਬੰਦਾ।
ਅੱਛਾ, ਇਹ ਤੁਹਾਡੇ ਪਿੰਡ ਤੋਂ ਹੀ ਆ ਮੁੰਡੇ?
ਹਾਂ, ਇਹ ਮੇਰੇ ਪਿੰਡ ਦੇ ਮੇਰੇ ਭਰਾ ਨੇਗੇ, ਇੱਕ ਮਾਮੇ ਦਾ ਪੁੱਤ ਮੇਰਾ, ਇੱਕ ਮੇਰਾ ਭਰਾ ਗਾ ਪਿੰਡੋਂ।
ਅੱਛਾ, ਇਹ ਵਾਲੇ ਪਿੰਡ ਤੋਂ ਨੇ ਗੱਲ।
ਹਾਂ, ਪੱਖੋ ਕਲਾਂ ਤੋਂ ਮੁੰਡਾ ਰੂੜੇ ਕਲਾਂ ਤੋਂ।
ਅੱਛਾ ਬਈ, ਮੈਂ ਤੁਹਾਡੇ ਨਾਲ ਗੱਲਬਾਤ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਇਹਨਾਂ ਨੇ ਗੱਲਬਾਤ ਕੀਤੀ, ਤੁਸੀਂ ਹੁਣ ਤੱਕ sarpanchi ਵੇਖੀ ਹੋਊਗੀ, ਤੁਹਾਨੂੰ ਕੀ ਫਰਕ ਲੱਗਦਾ ਹੈ? ਕੋਲੇ ਬੈਠੇ ਆ ਇਸ ਕਰਕੇ ਇਹਨਾਂ ਦੇ ਹੀ ਗੁਣ ਨਹੀਂ ਗਾਉਣੇ, ਫਿਰ ਵੀ ਜੋ ਗੱਲ ਐਕਚੁਅਲ ਦੇ ਵਿੱਚ ਰਿਐਲਿਟੀ ਆ, ਹਨਾ, ਕੀ ਲੱਗਦਾ ਧੜੱਲੇ ਵਾਲੀ sarpanchi ਹੋਣੀ ਚਾਹੀਦੀ ਹੈ ਪਿੰਡ ਦੇ ਵਿੱਚ?
ਹਾਂਜੀ ਹਾਂਜੀ, ਧੜੇ ਵਾਲੀ sarpanchi ਹੋਣੀ ਚਾਹੀਦੀ ਹੈ ਜੀ, ਕਿਉਂਕਿ ਪਹਿਲਾਂ ਵੀ ਸਰਪੰਚ ਤਾਂ ਬਹੁਤ ਰਹੇ ਆ ਜੀ। ਜਿਵੇਂ ਹੁਣ ਬਾਈ ਸਰਪੰਚ ਆ ਜੀ, ਇਹ ਇਕੱਲੇ ਚਿੱਟਿਆਂ ਨੂੰ ਨਸ਼ੇ ਤੋਂ ਹਟਾ ਕੇ ਇਕੱਲੇ ਜੀ ਥਾਣੇ 'ਚ ਨਹੀਂ ਫੜਾ ਰਿਹਾ ਜੀ। ਇਹਨੇ ਘੱਟੋ ਘੱਟ ਜੀ 5 ਤੋਂ 6 ਮੁੰਡੇ ਸਾਡੇ ਜੀ, ਜਿਹੜੇ ਕਹਿੰਦੇ ਨਸ਼ਾ ਛੱਡਣਾ, ਸੈਂਟਰਾਂ 'ਚ ਵੀ ਭੇਜਿਆ ਜੀ ਇਹਨਾਂ ਨੇ।
ਹੂੰ। ਅੱਛਾ, ਸੈਂਟਰ।
ਕੁੜੀਆਂ ਨੇ ਭੈਣੇ ਮੇਰੀ।
ਹਾਂਜੀ, ਵੀ ਨਸ਼ੇ ਛੱਡੋ ਤੇ ਸੈਂਟਰਾਂ 'ਚ ਛੱਡਿਆ ਵੀ ਮੁੰਡੇ ਜੀ, ਆਪਦੇ ਕੋਲੋਂ ਖਰਚਾ ਕਰਕੇ ਜੀ ਸੈਂਟਰਾਂ 'ਚ ਭੇਜਿਆ ਵੀ ਮੁੰਡੇ ਸੁਧਰਨ ਜੀ।
ਹੂੰ। ਅੱਛਾ।
ਹੁਣ ਇਹ ਨਹੀਂ ਇਕੱਲੇ ਪਰਚੇ ਨਹੀਂ ਪਵਾ ਰਹੇ ਵੀ ਨਸ਼ਿਆਂ ਨੂੰ ਚੱਕ ਕੇ ਥਾਣੇ ਛੱਡਤਾ ਜੀ, ਉਹ ਕੰਮ ਨਹੀਂ ਹੈਗੇ।
ਹੂੰ
ਨਸ਼ੇ ਤੋਂ ਛੁਡਾ ਵੀ ਰਹੇ ਨੇ ਜੀ, ਜਿਨ੍ਹਾਂ ਨੇ ਛੱਡਣਾ ਜੀ ਸੰਪਰਕ ਕਰਨ ਬਾਈ ਨਾਲ ਜੀ।
ਹੂੰ।
ਬਹੁਤ ਮੁੰਡਿਆਂ ਨੇ ਨਸ਼ੇ ਛੁਡਾਏ ਇਹਨਾਂ ਨੇ ਜੀ।
ਅੱਛਾ, ਪਹਿਲਾਂ ਤੋਂ ਹੀ ਇਹ ਕੰਮ ਤੁਸੀਂ?
ਹਾਂਜੀ।
ਹਾਂ ਭੈਣੇ, ਮੇਰੀ ਗੱਲ ਸੁਣ ਲੈ ਇੱਕ ਨਾ, ਸਾਡੇ ਪਿੰਡ ਦੇ ਵਿੱਚ 5-6 ਕੁੜੀਆਂ ਬੈਠੀਆਂ ਨੇ, ਉਹ ਕਾਹਦੇ ਕਰਕੇ ਬੈਠੀਆਂ? ਚਿੱਟੇ ਕਰਕੇ। ਉਹਨਾਂ ਦੇ ਘਰ ਵਾਲੇ ਚਿੱਟੇ ਪੀਂਦੇ ਨੇ, ਜਿਹੜੇ ਮੁੰਡੇ ਨੇ ਉਹਨਾਂ ਦੀਆਂ ਬੈਠੀਆਂ ਨੇ।
ਅੱਛਾ।
ਹੁਣ ਨਿੱਕੇ ਨਿੱਕੇ ਜਵਾਕ ਆ, ਮੰਨ ਲਾ ਹੁਣ ਅੱਜ ਕੱਲ੍ਹ ਕੀ ਚੱਲ ਰਿਹਾ ਪਤਾ, ਦੌਰ ਕੀ ਚੱਲ ਰਿਹਾ, 20 ਕਿੱਲਿਆਂ ਵਾਲੇ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾ।
ਹੂੰ
ਰਿਸ਼ਤਾ ਕਿਉਂ ਨਹੀਂ ਹੁੰਦਾ? ਜ਼ਮੀਨ ਨਹੀਂ ਦੇਖਦਾ ਅੱਜ ਕੱਲ੍ਹ ਲੋਕ, ਜ਼ਮੀਨ ਨਹੀਂ ਦੇਖਦੇ, ਬਲੱਡ ਟੈਸਟ ਕਰਾਉਂਦੇ, ਮੁੰਡਾ ਕੋਈ ਚਿੱਟਾ ਤਾਂ ਨਹੀਂ ਲਾਉਂਦਾ।
ਹੂੰ।
ਆਹ ਚੀਜ਼ ਚੱਲ ਰਹੀ ਹੈ, ਰਿਸ਼ਤਾ ਹੁੰਦਾ ਹੀ ਨਹੀਂਗਾ ਕੁਛ ਤਾਂ, ਜਵਾਕ ਤਾਂ ਬਾਹਰ ਜਾਂਦੇ ਸਾਰੇ।
ਨਹੀਂ ਇਹ
ਇੱਥੇ ਇੱਕ ਗੱਲ ਸੁਣ ਲਈ ਭੈਣੇ, ਅੱਜ ਤੂੰ ਮੇਰੀ ਵੀਡੀਓ ਕਰ ਲਾ, ਜਦੋਂ 5 ਸਾਲ ਨੂੰ ਇੱਥੇ ਭਈਆਂ ਦਾ ਰਾਜ ਹੋਣਾਗਾ, ਭਈਆਂ ਦਾ ਰਾਜ ਹੀ ਹੋਊਗਾ। ਜਦੋਂ ਇੱਥੇ ਭਈਏ ਇੱਥੇ ਆ ਡਿੱਗੀ ਜਾਂਦੇ ਆ, ਆਪਾਂ ਬਾਹਰ ਜਾਣ ਲਾ, ਆਪਾਂ ਵਗ ਜਾਣ ਹਿਮਾਚਲ 'ਚ, ਆਪਣੀ ਵੋਟ ਹੀ ਨਹੀਂ ਬਣਦੀ ਨਾ ਕੁਛ ਮਿਲੇ।
ਤੁਸੀਂ ਕਿੰਨੀਆਂ ਵੋਟਾਂ ਕਟਵਾਤੀਆਂ ਆਪਦੇ ਪਿੰਡ ਦੇ ਵਿੱਚ sarpanchi ਤੋਂ ਬਾਅਦ ਇਹਨਾਂ ਮਹੀਨਿਆਂ 'ਚ?
ਮੈਂ 20 ਵੋਟਾਂ ਬਣੀਆਂ, 20 ਕਟਵਾਤੀਆਂ ਮੈਂ। ਹਾਂ, 20 ਕਟਵਾਤੀਆਂ ਵੋਟਾਂ।
20 ਬਣੀਆਂ ਸੀ ਤੇ 20 ਕਟਵਾ। ਉਦਾਂ ਪਿੰਡ 'ਚ ਬਈਏ ਰਹਿੰਦੇ ਕਿੰਨੇ ਕਾ?
ਬਈ ਇਹ ਮੰਨ ਲਾ 20 ਕੁ ਘਰ ਨੇਗੇ ਮੰਨ ਲਾ ਜਿਹੜੇ ਰਹਿੰਦੇ ਨੇਗੇ।
20 ਘਰ ਨੇ।
ਇਹ ਤਾਂ ਬਣੇ ਜੇ ਹਜੂਮ ਬਣੂਗਾ ਤਾਂ ਭੱਜਣਗੇ। ਹੁਣ ਮੈਂ ਇਕੱਲਾ ਭਜਾਉਂਦੂ, ਮੇਰੇ ਤੇ ਪਰਚਾ ਕੱਢਣਗੇ ਇਹ।
ਤੁਸੀਂ ਜਿਹੜੀ ਫੈਕਟਰੀ ਦੀ ਗੱਲ ਕਰਦੇ ਹੋ, ਕੀ ਉੱਥੇ ਆਪਣੇ ਬੰਦਿਆਂ ਨੂੰ ਜੌਬ ਦਿੰਦੇ ਨਹੀਂ ਕਿ ਆਪਣੇ ਬੰਦੇ ਜਾਂਦੇ ਹੀ ਨਹੀਂ?
ਆਪਣੇ ਬਣੇ ਬੰਦੇ ਜਿਹੜੇ ਮੰਨ ਲਾ ਮਹਾਜਨ ਬੰਦੇ ਨੇ, ਵੱਡੇ ਹੁਣ ਮਿੱਲਾਂ ਵਾਲੇ ਬੰਦੇ ਨੇ, ਉਹ ਜ਼ਿਆਦਾਤਰ ਭਈਆਂ ਨੂੰ ਲਿਆਉਂਦੇ, ਉੱਥੇ ਰਹਿੰਦੇ ਨੇਗੇ।
ਪਿੰਡ ਦੇ ਵਿੱਚ NRI ਪਰਿਵਾਰ ਵੀ ਹੋਣਗੇ ਬਹੁਤ।
NRI ਪਰਿਵਾਰ ਭੈਣੇ ਕੋਈ ਨਹੀਂ ਬੋਲਦਾ। ਜਦੋਂ ਮੇਰੇ ਘਰੇ ਅੱਗ ਲੱਗੀ ਮੈਂ ਤਾਂ ਬੋਲੂੰਗਾ, NRI ਕੋਈ ਨਹੀਂ ਬੋਲਦਾ, ਸਭ ਬਾਹਰ ਵਾਗੇ। ਅਗਲਾ ਤੁਹਾਨੂੰ ਪਤਾ ਹੀ ਹਰੇਕ ਡਰਦਾ ਗਾ। ਚਿੱਟੇ ਨੂੰ ਹੱਥ ਕੌਣ ਪਾਲੂਗਾ? 20 ਬੰਦੇ ਨੇ, ਕੋਈ ਹੱਥ ਪਾਲੂਗਾ?
ਤੁਹਾਡੇ ਨਾਲ ਕਦੇ ਇਦਾਂ ਹੋਇਆ ਵੀ ਤੁਹਾਡਾ ਕਿਸੇ ਨੇ ਪਿੱਛਾ ਕੀਤਾ ਹੋਵੇ ਜਾਂ ਹਮਲਾ, ਅਟੈਕ?
ਪਿੱਛਾ ਭੈਣੇ ਮੇਰੀ ਗੱਲ ਸੁਣ ਲੈ, ਅਸੀਂ ਕੋਈ ਬਾਹਰ ਨਹੀਂ ਜਾਣਾ, ਸਾਡੇ ਕੋਲੇ ਪਾਸਪੋਰਟ ਕੋਈ ਨਹੀਂ, ਸਾਡੇ ਤੇ 10-15 ਪਰਚੇ ਨੇ ਭੈਣੇ।
ਨਹੀਂ, ਜਿਵੇਂ ਤੁਸੀਂ ਕਿਹਾ ਸਾਡੀ ਲਾਗ ਡਾਟ ਹੁਣ ਤੁਹਾਡੀ ਚਿੱਟੇ ਵਾਲਿਆਂ ਨਾਲ ਪੂਰੀ ਲੱਗਦੀ ਹੈ, ਇੱਟ ਕੁੱਤੇ ਵਾਲਾ ਵੈਰ ਹੋਇਆ।
ਲੱਗਦੀ ਆ ਆਪਣੇ ਫੁੱਲ ਹੀ ਲੱਗਦੀ ਆ। ਸਾਨੂੰ ਕੋਈ ਗੋਲੀ ਦਾ ਡਰ ਨਹੀਂ, ਸਾਨੂੰ ਕਾਹੇ ਦਾ ਡਰ ਨਹੀਂ ਹੈਗਾ, ਸਾਨੂੰ ਕਿਸੇ ਦੇ ਪਰਚੇ ਦਾ ਡਰ ਨਹੀਂ ਗਾ। ਅਸੀਂ ਸਿੱਧੇ ਮੱਥੀ ਆ, ਤੁਹਾਨੂੰ ਪਤਾ ਹੀ ਹੈ, ਤਾਂ ਫੜਾਂਗੇ ਚਿੱਟਿਆਂ ਨੂੰ। ਮੈਂ ਸਰਪੰਚ ਨੂੰ ਇਹੀ ਬੇਨਤੀ ਕਰਦਾ ਵੀ ਜਾਗਰੂਕ ਹੋ, ਡਰੋ ਨਾ ਬਾਈ। ਡਰ ਜੇ ਤੇ ਮੰਨ ਲਾ ਤੁਹਾਡੇ ਮਨ 'ਚ ਡਰ ਆ, ਡਰ ਕੀ ਕਰ ਦੇਣਗੇ ਉਹ? ਕੀ ਕਰ ਸਰਪੰਚ ਆ, ਮੁਖੀ ਆ, ਸਰਪੰਚ ਦੀ ਪਹੁੰਚ ਬਹੁਤ ਹੁੰਦੀ ਹੈਗੀ।
ਬਹੁਤ ਜਗ੍ਹਾਵਾਂ ਦੇ ਉੱਤੇ ਲੋਕਾਂ ਦੇ ਆਪਾਂ ਦੇਖਿਆ ਵੀ ਸਰਪੰਚਾਂ ਨੂੰ ਮਾਰਿਆ ਵੀ ਗਿਆ, ਗੋਲੀਆਂ ਨਾਲ ਭੁੰਨ ਤੇ ਸਰਪੰਚ ਬਹੁਤ, ਜਿਹੜੇ ਚਿੱਟੇ ਕੁਛ ਵਿੱਚੋਂ ਚਿੱਟੇ ਦਾ ਵਿਰੋਧ ਕਰਦੇ ਸੀ, ਕੋਈ ਧੜੇਬਾਜ਼ੀ ਦਾ ਸੀ। ਡਰ ਨਹੀਂ ਲੱਗਦਾ?
ਭੈਣੇ ਨਾ, ਡਰ ਸਾਡੇ ਮਨ 'ਚ ਹੈ ਨਹੀਂ। ਡਰ ਡੂਰ ਕਾਹਦੇ ਵਾਸਤੇ ਮੰਨਣਾ? ਇਕੱਲੇ ਕਰੇ ਨਾਲੇ ਇਕੱਲਾ ਪੁੱਤਾਂ ਮੈਂ, ਡਰ ਕਾਹਦਾ ਗਾ? ਡਰ ਡੂਰ ਕੋਈ ਨਹੀਂ। ਬੁੜਾ ਬੁੜੀ ਕਹਿੰਦਾ ਬੁੜਾ ਵੀ ਡਰ ਤੂੰ ਤਾਂ ਘੱਟ ਕਰ ਲੈ ਚਿੱਟਿਆਂ ਵਾਲਾ, ਹੁਣ ਸਰਪੰਚ ਬਣ ਗਿਆ ਵੀ ਤੂੰ ਹੁਣ ਕੀ ਲੈਣਾ ਇਹਨਾਂ ਤੋਂ, ਕੀ ਲੈਣਾ? ਮੈਨੂੰ ਪਤਾ, ਮੈਨੂੰ ਮੇਰੇ ਦਿਲ 'ਚ ਦਰਦ ਹੈਗਾ। ਦਰਦ ਕਾਹਦਾ ਗਾ? ਮੈਂ ਬੁੜੀਆਂ ਨੂੰ ਕਿਹਾ ਸੀ, ਮੈਂ ਛੋਡਾ ਚਿੱਟੇ ਵਾਲਾ ਦਾ ਖੜਾ ਹੜਾ ਦੂੰ, ਹੋਰ ਕੁਛ ਮੈਂ ਕਰਾਂ ਨਾ ਕਰਾਂ।
ਅੱਛਾ, ਬਸ ਪਿੰਡ ਚੋਂ ਨਸ਼ਾ ਖਤਮ ਕਰਨਾ ਤੇ ਪ੍ਰਵਾਸ ਖਤਮ ਕਰਨਾ, ਇਹੀ ਮਕਸਦ ਦੇ ਨਾਲ sarpanchi ਜਿੱਤੀ ਸੀ।
ਹਾਂ, ਮੇਰਾ ਡਰ ਡੂਰ ਕੋਈ ਨਹੀਂ, ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ। ਹਾਂ ਭੈਣੇ, ਮੈਨੂੰ ਵੋਟ ਹੀ ਬੁੜੀਆਂ ਦੀ ਪਈ ਆ ਬਸ। ਮੈਂ ਚਿੱਟੇ ਵਾਲਿਆਂ ਦੇ ਮਗਰ ਪਿਆ ਪਿਆ ਸੀ। ਬੁੜੀਆਂ ਨੂੰ ਪਤਾ ਹੈਗਾ, ਜਿਹਦੇ ਘਰੇ ਚਿੱਟਾ ਅੱਗ ਲੱਗੀ ਵੀ ਹੈ ਨਾ, ਉਹਨਾਂ ਨੂੰ ਪੁੱਛ ਕੇ ਦੇਖੋ। ਦੂਜਾ ਤਾਂ ਹਲੇ ਦੂਜਾ ਕੋਈ ਨਹੀਂ ਫੜਦਾ, ਅਗਲਾ ਹੱਸਦਾ ਗਾ ਵੀ ਇਹਨਾਂ ਦਾ ਪੁੱਤ ਲੱਗ ਗਿਆ। ਮੈਨੂੰ ਪਤਾ ਜੱਜ ਉਹਨਾਂ ਦੇ ਆ, ਕੱਲ ਨੂੰ ਮੇਰੇ ਵੀ ਆਊਗਾ ਉਹ।
ਇਸ ਹਿਸਾਬ ਨਾਲ ਤਾਂ ਤੁਹਾਡੇ ਪਿੰਡ ਦੇ ਵਿੱਚ ਜੇ ਤੁਹਾਡੀ ਜਿੱਤ ਹੋਈ ਹੈ ਤਾਂ ਚਿੱਟਾ ਜਿਹੜਾ ਹੈ 70% ਹੈਗਾ।
ਚਿੱਟਾ ਭੈਣੇ ਜਵਾਕ ਮੰਨ ਲਾ 20 ਬੰਦੇ ਜਵਾਕ ਲਾਉਂਦੇ ਆ, 20 ਤੋਂ ਗਾਹਾਂ ਅਗਲੇ ਸਾਲ ਨੂੰ ਉਹ 40 ਹੋਣਗੇ, ਕਿ ਉਹਨਾਂ ਨਾਲ ਫਿਰਦੇ ਆ, ਨਵੀਂ ਉਮਰ ਆ, ਉਹਨਾਂ ਨੂੰ ਪਤਾ ਹੀ ਨਹੀਂਗਾ। ਲਓ ਚਿੱਟਾ ਲਾਉਂਦੇ ਆ 15 ਸਾਲ ਤੋਂ ਲੈ ਕੇ 20 ਸਾਲ ਦੇ ਜਵਾਕ ਨੇ ਜਿਹੜੇ ਲਾਉਂਦੇ ਨੇ, 20-22 ਸਾਲ ਦੇ, ਉਹਨਾਂ ਨੂੰ ਪਤਾ ਹੀ ਨਹੀਂ ਕੁਛ। ਉਹਨਾਂ ਨਾਲ ਤੁਰੇ ਫਿਰਦਾ, ਮੋਟਰਾਂ ਤੇ ਬਹਿ ਕੇ ਉੱਥੇ ਲੱਗ ਗਏ, ਉੱਥੇ ਲੱਗ ਕੇ ਗਾਹਾਂ ਦੀ ਗਾਹਾਂ ਵਧੀਆ ਜਾਂਦਾ ਕੰਮ ਇਹ।
ਕੋਈ ਮਤਾ ਵੀ ਪਾਇਆ ਤੁਸੀਂ ਇਹਨਾਂ ਦੇ ਵਿਰੁੱਧ, ਚਾਹੇ parwasi ਹੋਵੇ ਜਾਂ ਚਿੱਟੇ ਵਾਲੇ ਹੋਣ, ਇਹਨਾਂ ਦੇ ਵਿਰੁੱਧ ਕੋਈ?
ਮਤਾ ਪਾਇਆ ਭੈਣੇ, ਮਤਾ ਪਾਇਆਗਾ, ਮਤਾ ਵੀ ਪਾਇਆਗਾ, ਭਈਆਂ ਦਾ ਵੀ ਪਾਇਆ। ਮੰਨ ਲਾ ਜਿਵੇਂ ਪਿੰਡ ਦੇ ਵਿੱਚ ਕੋਈ ਵਿਆਹ ਕਰਾ ਲੈਂਦਾ ਗਾ, ਪਿੰਡ 'ਚ ਹੀ ਰਹਿਣ ਲੱਗੇ, ਇਹ ਵੀ ਮਤਾ ਪਾਇਆ ਵਾ। ਅੱਜ ਕੱਲ੍ਹ ਚੱਲੀ ਸਿਸਟਮ ਕੀ ਚੱਲੀ ਜਾਂਦਾ ਗਾ, ਮੰਨ ਲਾ ਪਿੰਡ ਦੇ ਵਿੱਚ ਬਹਿ ਕੇ ਪਿੰਡ 'ਚ ਹੀ ਵਿਆਹ ਕਰਾਈ ਜਾਂਦੇ ਨੇ।
ਅੱਛਾ, ਇਹਦੇ ਵਿਰੁੱਧ ਵੀ ਤੁਸੀਂ ਮਤਾ ਪਾਇਆ?
ਰਿਸ਼ਤਾ ਹੁੰਦੀ ਨਹੀਂ ਕਿਸੇ ਨੂੰ, ਰਿਸ਼ਤਾ ਕਿਸੇ ਨੂੰ ਹੁੰਦਾ ਹੀ ਨਹੀਂਗਾ।
ਤੇ ਕੀ ਫਿਰ ਇਹਦੇ ਵਿਰੁੱਧ ਕੀ ਉਹਨਾਂ ਨੂੰ ਪਿੰਡ ਦੇ ਵਿੱਚੋਂ ਛੇਕ ਦਿੱਤਾ ਜਾਂਦਾ?
ਹਾਂ, ਪਿੰਡ ਦੇ ਵਿੱਚ ਆਪਾਂ ਰਹਿਣ ਨਹੀਂ ਦਿੱਤਾ ਜਾਊਗਾ। ਕਿਉਂ ਅੱਜ ਕੱਲ੍ਹ ਮੇਰੀ ਵੀ ਕੁੜੀ ਆ, ਕੱਲ੍ਹ ਨੂੰ ਮੰਨ ਲਾ ਜਾਂ ਕੱਲ੍ਹ ਨੂੰ ਉਹ ਬਹਿੰਦਾ, ਕੱਲ੍ਹ ਨੂੰ ਮੇਰੀ ਵੀ ਬੈਠੂਗੀ। ਆਪਣਾ ਸਿੱਧੀ ਗੱਲ ਆ, ਕਿਸੇ ਨੂੰ ਆਪਾਂ ਮੈਂ 5 ਸਾਲ ਰਹੂੰਗਾ, ਮੈਂ ਕਿਸੇ ਦੀ ਭਈਆਂ ਦੀ ਵੋਟ ਨਹੀਂ ਬਣਨ ਦਿੰਦਾ।
ਤੇ ਆ ਜਿਹੜੇ ਆ ਵਿਆਹ ਵੂ ਕਰਾਉਂਦੇ ਨੇ ਸਭ ਨੂੰ ਡੱਕਰ ਤੇ ਕੋਈ ਨਹੀਂ ਇੱਥੇ ਰਹੂਗਾ। ਭੈਣੇ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੇਰੇ ਭਰਾ ਦੀ ਡੈਥ ਹੋਈ ਸੀਗੀ, ਮੈਂ ਉਦੋਂ ਫੁੱਲ ਪਾ ਕੇ ਆਇਆ ਸੀ। ਉਦੋਂ ਮੈਂ ਤਰਨ ਉੱਥੇ ਫੁੱਲ ਪਾ ਕੇ ਆਇਆ ਸੀਗਾ, ਫੁੱਲ ਪਾ ਕੇ ਆਇਆ, ਮੈਨੂੰ ਆ ਕੇ ਮੈਨੂੰ ਲੋਕ ਕਹਿੰਦੇ ਵੀ ਦਾਰੂ ਚਲਾ, ਦਾਰੂ ਚਲਾ, ਪੈਗ ਲਵਾ ਕੇ ਇਹਨੂੰ ਮੰਨ ਲਾ ਤਾਂ ਵੋਟਾਂ ਪੈਣਗੀਆਂ। ਮਜਬੂਰੀ ਸੀਗੀ, ਮੈਂ ਆਪਦੇ ਘਰੇ ਦਾਰੂ ਨਹੀਂ ਚਲਾਈ, ਮੰਨ ਲਾ ਘਰੇ ਦਾਰੂ ਨਹੀਂ ਪਈ ਤੇ ਮਜਬੂਰੀ ਬਣ ਜਾਂਦੀ ਹੈ। ਲੋਕ ਕਹਿੰਦੇ ਨੇ, ਆਪ ਕਹਿੰਦੇ ਨੇ ਉਦੋਂ ਵੋਟਾਂ ਵੇਲੇ। ਨਾਲੇ ਮੇਰੇ ਭਰਾ ਦੀ ਡੈਥ ਹੋਈ ਵੀ ਸੀਗੀ, ਸਕੇ ਭਰਾ ਦੀ।
ਇੱਕ ਐਂ ਵੀ ਹੁੰਦਾ ਵੀ ਕਿਤੇ ਕਿਤੇ ਗੁੱਸੇ ਹੀ ਨਾ ਹੋ ਜਾਣਾ, ਇੰਨੀ ਕੁ ਗੱਲ ਪਿੱਛੇ ਗੁੱਸੇ ਹੀ ਨਾ ਹੋ ਜਾਣਾ ਜਿਹੜੇ ਕੋਈ ਚਾਰ ਘਰ ਮਗਰ ਤੁਰਦੇ ਆ ਜਾਂ ਸਪੋਰਟ ਕਰਦੇ ਆ।
ਮੰਨ ਲਾ ਭੈਣੇ, ਹੁਣ ਜੇ ਮੰਨ ਲਾ ਮਹਿਫਲ ਨਹੀਂ ਲਾਉਂਦੇ ਹਨਾ, ਮੰਨ ਲਾ ਪੈਗ ਉਦੋਂ ਮੰਨ ਲਾ ਲਾਉਂਦਾ ਨਹੀਂ ਵਾਲਾ ਵੋਟਾਂ ਵੇਲੇ, ਤਾਂ ਤੁਹਾਨੂੰ ਪਤਾ ਹੀ ਆ ਜਿਹੜੇ ਨੇ ਮੰਨ ਲਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕੀ ਸਿਸਟਮ ਚੱਲੀ ਜਾਂਦਾ ਗਾ। ਜਿਹੜਾ ਜਿਹੜਾ ਨਹੀਂ ਜਿਹਨੇ ਹੁਣ ਇੱਕ ਨੇ ਪਿਆਈ ਹੋਈ ਨਹੀਂ, ਉਹਨੂੰ ਵੋਟਾਂ ਵਿਚਾਰੇ ਨੂੰ 16 ਪਈਆਂ ਨੇ। ਹਾਂ,
ਜਿੰਨੇ ਵੀ ਗਲਤ ਕੰਮ ਪਿੰਡ ਦੇ ਵਿੱਚ ਹੋ ਰਹੇ ਆ, ਉਹਨਾਂ ਦੇ ਖਿਲਾਫ ਜਿਹੜੀ ਮੁਹਿੰਮ ਹੈ ਉਹ ਚਲਾਈ ਹੋਈ ਹੈ। ਕੋਈ ਮੈਸੇਜ ਦੇਣਾ ਚਾਹੋਗੇ ਵੀ ਆਖਿਰ ਤੇ?
ਮੈਸੇਜ ਆਹੀ ਹੈ ਭੈਣ ਬਣ ਕੇ ਹਨਾ, ਇਹ ਵੀਡੀਓ ਵੱਧ ਤੋਂ ਵੱਧ ਵਾਇਰਲ ਕਰਦੇ ਵੀ ਸਰਪੰਚਾਂ ਤੱਕ ਸੁਚੇਤ ਹੋ ਜੇ ਗੱਲ।
ਮਿਹਰਬਾਨੀ ਜੀ, ਸ਼ੁਕਰੀਆ। ਖੈਰ, ਲੋਕਾਂ ਦੇ ਹੱਥਾਂ ਦੇ ਵਿੱਚ ਹੁੰਦਾ ਇਹ ਤਾਂ ਅਸੀਂ ਅਕਸਰ ਮਾੜੀਆਂ ਵੀਡੀਓਜ਼ ਵੀ ਤਾਂ ਵਾਇਰਲ ਕਰਦੇ ਹੀ ਹਾਂ ਤੇ ਬੇਨਤੀ ਕਰੂੰਗੀ ਕਿ ਹਰੇਕ ਪਿੰਡ ਦੇ ਸਰਪੰਚ ਨੂੰ ਬਾਈ ਜੱਗੇ ਦੀ ਤਰ੍ਹਾਂ ਕੰਮ ਕਰਨਾ ਚਾਹੀਦਾ ਹੈ। ਖਾਸ ਤੌਰ ਤੇ ਜਿਹੜੀ ਗੱਲ ਹੈਗੀ ਆ ਨਸ਼ੇ ਨੂੰ ਲੈ ਕੇ, ਅਸੀਂ ਸਰਕਾਰਾਂ ਨੂੰ ਜ਼ਰੂਰ ਕੋਸਦੇ ਰਹਿੰਦੇ ਹਾਂ ਕਿ ਸਰਕਾਰਾਂ ਇਸ ਨੂੰ ਰੋਕ ਸਕਦੀਆਂ ਨੇ, ਪਰ ਜੇ ਇੱਕ ਪਿੰਡ ਦੇ ਵਿੱਚ ਜੱਗਾ ਰੋਕ ਸਕਦਾ ਤਾਂ ਹਰੇਕ ਪਿੰਡ ਦਾ ਸਰਪੰਚ ਆਪਣੇ ਪਿੰਡ ਦੇ ਵਿੱਚ ਚਿੱਟਾ ਹੈ ਜਿਹੜਾ ਉਹਨੂੰ ਰੋਕ ਸਕਦਾ। ਤੇ ਜਦੋਂ ਪਿੰਡਾਂ ਦੇ ਵਿੱਚ ਚਿੱਟਾ ਹੈ ਜਿਹੜਾ ਉਹ ਬੰਦ ਹੋ ਜਾਊਗਾ ਜਾਂ ਪਿੰਡਾਂ ਦੇ ਵਿੱਚ ਚਿੱਟੇ ਵਾਲਿਆਂ ਨੂੰ ਰਹਿਣ ਹੀ ਨਹੀਂ ਦਿੱਤਾ ਜਾਊਗਾ, ਤਾਂ ਉਹ ਆਪਦੀਆਂ ਠਹਿਰਾਂ ਜਦੋਂ ਉਹਨਾਂ ਦੀਆਂ ਮੁੱਕ ਜਾਣਗੀਆਂ ਤਾਂ ਆਪਣੇ ਆਪ ਇਹ ਜਿਹੜਾ ਛੇਵਾਂ ਦਰਿਆ ਹੈ ਨਸ਼ਿਆਂ ਦਾ, ਇਹ ਵੀ ਬੰਦ ਹੋ ਜਾਊਗਾ। ਤੇ ਨਾਲ ਹੀ ਉਹਨਾਂ ਨੇ ਪ੍ਰਵਾਸੀਆਂ ਦੀ ਗੱਲ ਕੀਤੀ ਜਾਂ ਗਲਤ ਕੰਮ ਜਿਹੜੇ ਪਿੰਡ ਦੇ ਵਿੱਚ ਰਹਿ ਕੇ ਸੁਸਾਇਟੀ ਨੂੰ ਗਲਤ ਮੈਸੇਜ ਦਿੰਦੇ ਨੇ, ਉਹਨਾਂ ਦੇ ਖਿਲਾਫ ਵੀ ਇਹਨਾਂ ਨੇ ਮੁਹਿੰਮ ਹੈ ਜਿਹੜੀ ਉਹ ਚਲਾਈ ਹੋਈ ਹੈ।